ਦੀਆਂ।
ਭਾਜੀ ਭਾਰੀਆਂ ਆਫਰਾਂ ਲਾਤੀਆਂ, ਭਾਰੀਆਂ।
ਹਾਂਜੀ,
ਹਾਂਜੀ, ਪਹਿਲੇ ਚੱਲਦੀ ਸੀ ਭਾਜੀ ਇਹ ਵਾਲੀ ਆਫਰ ਪੰਜ ਸੌ ਦੇ ਚਾਰ ਸੂਟ, ਤੇ ਹੁਣ ਨਹੀਂ ਸਰ, ਹੁਣ ਹੋਰ ਵੱਡੀਆਂ ਆਫਰਾਂ ਲਾਤੀਆਂ ਰਖੜੀਆਂ ਤੱਕ ਦੀਆਂ ਭੈਣਾਂ ਭਰਾਵਾਂ ਵਾਸਤੇ।
ਠੀਕ ਆ ਜੀ। ਹੁਣ ਵੀ ਪੰਜ ਸੌ ਦੇ ਚਾਰ ਨੇ ਜੀ। ਹਾਂਜੀ, ਹੁਣ ਕਿੰਨੇ ਕਿੰਨੇ ਦੇ ਕਰਤੇ ਇਹ ਜੀ?
ਹੁਣ ਹੁਣ ਤੁਹਾਨੂੰ ਮਿਲਣਗੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਨਹੀਂ, ਹਜ਼ਾਰ ਦੇ ਦਵਾਂਗੇ ਅਸੀਂ ਨੌ ਸੂਟ ਕਰਸ਼ ਕਾਟਨ ਦੇ।
ਹਾਂਜੀ, ਲਓ ਜੀ, ਹਜ਼ਾਰ ਰੁਪਏ ਦੇ ਨੌ ਸੂਟ ਕਰਤੇ ਜੀ।
ਲੇਕਿਨ ਚਾਰਜ ਵਿਕਦਾ ਪੰਜ ਸੌ ਰੁਪਏ ਦਾ, ਆਪਾਂ ਦੇ ਦੇਣਾ ਭਾਜੀ।
ਠੀਕ ਆ।
ਡਿਜ਼ਾਈਨ ਕੱਪੜਾ ਦੇਖੋ, ਚੈੱਕ ਕਰੋ, ਇਹ ਸਾਰਾ ਦੇਖੋ ਜੀ, ਕੰਨੀ ਵਾਲੇ ਪੈਰਿਸ ਬਿਊਟੀ ਨੰਬਰ ਨੇ।
ਹਾਂਜੀ,
ਪੰਜ ਸੌ ਦਾ ਵਿਕਦਾ ਇੱਕ ਸੂਟ, ਅਸੀਂ ਦੇ ਦੇਣੇ ਆ ਸਿਰਫ ਰੇਟ ਬਹੁਤ ਹੀ ਘੱਟ, ਅੱਠ ਸੌ ਰੁਪਏ ਦੇ ਇੱਕ ਨਹੀਂ, ਦੋ ਨਹੀਂ, ਚਾਰ ਸੂਟ ਚੱਕੋ ਇਹ ਵੀ।
ਠੀਕ, ਓਕੇ ਓਕੇ। ਲਓ ਜੀ, ਅੱਠ ਸੌ ਦੇ ਚਾਰ ਸੂਟ।
ਇੱਥੇ ਸਰ ਪਿਓਰ ਦੇਖੋ, ਫੈਂਸੀ ਕੱਪੜਾ ਲੱਗਿਆ, ਪਿਓਰ ਕਾਟਨ ਦਾ ਕੱਪੜਾ ਬੜਾ ਘੈਂਟ ਹੈ ਭਾਜੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ।
ਨਾਲ ਗਲਾ ਦੇਖੋ ਕਿੰਨਾ ਸ਼ਾਨਦਾਰ ਹੈ ਭਾਜੀ।
ਲਓ ਜੀ, ਆਹ ਦੁਪੱਟਾ ਨਾਲ।
ਇਹ ਪਹਿਲੇ ਦਸ ਲੱਕੀ ਵਿਨਰਾਂ ਨੂੰ ਦੇਖੋ ਇਹ ਵਾਲਾ ਅਸੀਂ ਗਿਫਟ ਦੇ ਦੇਣਾ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਲਾਈਕ ਕਰੇਗਾ, ਸ਼ੇਅਰ ਕਰੇਗਾ, ਵੱਧ ਤੋਂ ਵੱਧ ਸ਼ੇਅਰ ਕਰੇਗਾ, ਸੋਹਣੇ ਸੋਹਣੇ ਕਮੈਂਟ ਕਰੇਗਾ, ਪਹਿਲੇ ਲੱਕੀ ਦਸ ਵਿਨਰਾਂ ਨੂੰ ਇਹ ਵਾਲਾ ਸੂਟ ਫ੍ਰੀ ਦੇਣਾ ਜੀ, ਗਿਫਟ ਜਾਣਾ ਉਹਨਾਂ ਤੱਕ ਮੇਰੇ ਭੈਣ ਭਰਾਵਾਂ ਨੂੰ।
ਲਓ ਵੀ, ਹਾਂਜੀ, ਠੀਕ ਆ ਜੀ। ਲਓ ਜੀ, ਜਿਹੜਾ ਬੰਦਾ ਵੀਡੀਓ, ਠੀਕ ਹੈ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਬਾਈ ਕਹਿੰਦਾ ਫ੍ਰੀ ਆਫ ਕਾਸਟ ਦੇ ਘਰੇ ਗਿਫਟ ਜਾਣਾ ਹੈ।
ਇੱਕ ਯਾਰ ਦਾਜਵਰੀ ਕਲੈਕਸ਼ਨ ਤੇ ਜੀ ਇੱਥੇ ਤੁਹਾਨੂੰ ਮਿਲਣਗੀਆਂ ਦਾਜਵਰੀ ਦੀ ਆਈਟਮਾਂ ਸਾਰੀਆਂ, ਜਿਹੜਾ ਬਾਜ਼ਾਰ 'ਚ ਵਿਕਦੇ ਭਾਜੀ ਇਹ ਵਾਲੇ ਸੂਟ ਡੰਮੀਆਂ ਦੇ ਲਾ ਕੇ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ ਸੂਟ ਭਾਜੀ, ਤੁਸੀਂ ਆਪ ਚੈੱਕ ਕਰ ਲਓ, ਪਿਓਰ ਓਰੀਜਨਲ ਕਲਕੱਤਾ ਦੇ, ਬਨਾਰਸੀ ਦੇ ਪੀਸ ਮਿਲ ਜਾਣੇ ਆ।
ਓਕੇ, ਠੀਕ ਹੈ, ਓਕੇ
ਆਪਾਂ ਤੁਹਾਨੂੰ ਪੂਰੇ ਇਹੋ ਜਿਹੇ ਸੂਟ ਭਾਜੀ ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਕਰ ਦੇਣੇ ਆ ਭਾਜੀ।
ਜੀ। ਇਹ
ਅੱਠ ਅੱਠ ਹਜ਼ਾਰ ਦੇ ਸੂਟ ਆਪਾਂ ਦੋ ਹਜ਼ਾਰ ਪੱਚੀ ਸੌ, ਤਿੰਨ ਹਜ਼ਾਰ ਦੇ ਅੰਦਰ ਅੰਦਰ ਇੱਦਾਂ ਦੀ ਆਈਟਮਾਂ ਸਟਾਰਟ ਕਰ ਦੇਣੀਆਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਸੀਂ ਮੇਰੇ ਮਗਰ ਸੂਟ ਦੇਖ ਸਕਦੇ ਹੋ ਨਾ, ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਤੇ, ਜਿੱਥੋਂ ਤੁਹਾਨੂੰ ਸੂਟ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਬਾਕੀ ਬਹੁਤ ਸਾਰੀ ਕਲੈਕਸ਼ਨ ਹੋਊਗੀ ਨਾ, ਤੇ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਬਸ ਤੁਸੀਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਕਿਹੜੇ ਪਿੰਡ ਤੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ ਤੁਹਾਨੂੰ ਆਪਾਂ ਸ਼ਾਪ ਤੇ ਲੈ ਕੇ। ਤੁਸੀਂ ਸ਼ਾਪ ਤੇ ਪਹੁੰਚਣਾ ਕਿਵੇਂ, ਤੁਹਾਨੂੰ ਆਪਾਂ ਪ੍ਰੋਪਰ ਐਡਰੈਸ ਦੱਸਾਂਗੇ ਤੇ ਪ੍ਰੋਪਰ ਸਾਰੇ ਨੰਬਰ ਦਵਾਂਗੇ, ਹਨਾ। ਜੇ ਫਿਰ ਵੀ ਕੋਈ ਐਡਰੈਸ 'ਚ ਦਿੱਕਤ ਹੋਵੇ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਲੁਧਿਆਣੇ ਸ਼ਹਿਰ ਦੀ ਤੁਹਾਨੂੰ ਸਭ ਤੋਂ ਵੱਡੀ ਤੇ ਸਸਤੀ ਸੂਟਾਂ ਦੀ ਦੁਕਾਨ ਤੇ ਲੈ ਕੇ ਚੱਲਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿਵੇਂ ਰੱਖੜੀਆਂ ਆ ਗਈਆਂ, ਤੀਆਂ ਆ ਗਈਆਂ ਨਾ, ਤਾਂ ਬਹੁਤ ਵੱਡੇ ਵੀ ਇਹਨਾਂ ਨੇ ਬਹੁਤ ਵੱਡੀਆਂ ਸੂਟਾਂ ਤੇ ਇਹਨੇ ਆਫਰਾਂ ਲਾਤੀਆਂ। ਸੋ ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਪਹੁੰਚੇ ਆਪਾਂ ਸਚਿੰਦਾਨੰਦ ਸਿਲਕ ਸਟੋਰ, ਠੀਕ ਆ ਜੀ, ਹੋਲਸੇਲ ਕੱਪੜਿਆਂ ਦਾ ਸ਼ੋਰੂਮ। ਤੇ ਚੱਲਦੇ ਹਾਂ। ਤੇ ਇਹ ਜਿਹੜੀ ਲੋਕੇਸ਼ਨ ਪੈ ਜਾਂਦੀ ਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਬਿਲਕੁਲ ਨੇੜੇ ਪੈ ਜਾਂਦੀ ਹੈ, ਠੀਕ ਹੈ ਜੀ। ਇੱਧਰ ਗੁਰਦੁਆਰਾ ਸਾਹਿਬ ਨੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੇ ਇੱਧਰ ਨਾਲ ਹੀ ਇਹ ਸ਼ਾਪ ਆ ਸਚਿੰਦਾਨੰਦ ਸਿਲਕ ਸਟੋਰ। ਤੇ ਆਹ ਸਾਰੀ ਇੱਧਰ ਫੀਲਡਗੰਜ ਮਾਰਕੀਟ ਰਹਿ ਗਈ, ਠੀਕ ਹੈ ਜੀ। ਚੱਲਦੇ ਹਾਂ ਅੰਦਰ ਤੇ ਸਾਰੀ ਆਪਾਂ ਤੁਹਾਨੂੰ ਕਲੈਕਸ਼ਨ ਦਿਖਾਉਣੇ ਆ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਲੁਧਿਆਣੇ ਸਚਿੰਦਾਨੰਦ ਸਿਲਕ ਸਟੋਰ ਤੇ ਫੀਲਡਗੰਜ ਮਾਰਕੀਟ। ਤੇ ਭਾਜੀ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਭਾਜੀ, ਭਾਰੀਆਂ ਆਫਰਾਂ ਲਾਤੀਆਂ, ਭਾਰੀਆਂ।
ਕੀ ਆਫਰਾਂ ਲਾਤੀਆਂ ਜੀ ਫਿਰ ਰੱਖੜੀਆਂ ਤੇ ਤੀਆਂ ਦੀਆਂ? ਹਾਂਜੀ,
ਹਾਂਜੀ, ਪਹਿਲੇ ਚੱਲਦੀ ਸੀ ਭਾਜੀ ਇਹ ਵਾਲੀ ਆਫਰ ਪੰਜ ਸੌ ਦੇ ਚਾਰ ਸੂਟ, ਤੇ ਹੁਣ ਨਹੀਂ ਸਰ, ਹੁਣ ਹੋਰ ਵੱਡੀਆਂ ਆਫਰਾਂ ਲਾਤੀਆਂ ਰਖੜੀਆਂ ਤੱਕ ਦੀਆਂ ਭੈਣਾਂ ਭਰਾਵਾਂ ਵਾਸਤੇ।
ਠੀਕ ਆ ਜੀ। ਹੁਣ ਵੀ ਪੰਜ ਸੌ ਦੇ ਚਾਰ ਨੇ ਜੀ। ਹਾਂਜੀ, ਹੁਣ ਕਿੰਨੇ ਕਿੰਨੇ ਦੇ ਕਰਤੇ ਇਹ ਜੀ?
ਹੁਣ ਹੁਣ ਤੁਹਾਨੂੰ ਮਿਲਣਗੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਨਹੀਂ, ਹਜ਼ਾਰ ਦੇ ਦਵਾਂਗੇ ਅਸੀਂ ਨੌ ਸੂਟ ਕਰਸ਼ ਕਾਟਨ ਦੇ।
ਹਾਂਜੀ, ਲਓ ਜੀ, ਹਜ਼ਾਰ ਰੁਪਏ ਦੇ ਨੌ ਸੂਟ ਕਰਤੇ ਜਿਹੜੇ ਪਹਿਲਾਂ ਪੰਜ ਸੌ ਦੇ ਚਾਰ ਤੀ।
ਲੇਕਿਨ ਜੀ ਜੀ ਲੇਕਿਨ ਮਿਲਣਗੇ ਮੇਰੇ ਭੈਣਾਂ ਭਰਾਵਾਂ ਉਹਨਾਂ ਨੂੰ ਜਿਹੜੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਏਗਾ ਜੀ।
ਠੀਕ ਹੈ, ਸਕਰੀਨਸ਼ਾਟ ਲੈ ਕੇ ਆ ਜਾਵੇ ਤੁਹਾਡੇ ਕੋਲ।
ਸਕਰੀਨਸ਼ਾਟ ਲੈ ਕੇ ਆਇਓ, ਸਾਡੇ ਨੰਬਰਾਂ ਤੇ WhatsApp ਕਰ ਦੇ।
ਲਓ ਜੀ, ਤੁਸੀਂ ਆਹ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਇੱਕ ਸੋਹਣਾ ਜਿਹਾ ਕਮੈਂਟ ਕਰਨਾ ਤੇ ਬਾਈ ਉਹਨਾਂ ਕੋਲ ਸਕਰੀਨਸ਼ਾਟ ਲੈ ਕੇ ਜਾ ਕੇ ਨਾ ਹਜ਼ਾਰ ਰੁਪਏ ਦੇ ਨੌ ਸੂਟ ਲੈ ਜਿਓ।
ਭਾਜੀ ਬਾਜ਼ਾਰ 'ਚ ਇਹੀ ਸੂਟ ਸਾਢੇ ਤਿੰਨ ਸੌ ਰੁਪਏ ਦਾ ਵਿਕਦਾ ਪਿਆ, ਆਪਾਂ ਤੁਹਾਨੂੰ ਦੇ ਦੇਣਾ ਹਜ਼ਾਰ ਦੇ ਨੌ ਸੂਟ।
ਠੀਕ ਆ ਜੀ,
ਇੱਕ ਸੌ ਪੰਦਰਾਂ ਰੁਪਏ ਦਾ ਸੂਟ ਵੀ ਘੱਟ ਪੈ ਗਿਆ ਭਾਜੀ।
ਲਓ ਜੀ, ਇੱਕ ਸੌ ਪੰਦਰਾਂ ਰੁਪਏ ਦਾ ਬਾਈ ਉਹਨਾਂ ਸੂਟ ਕਰਤਾ।
ਡਿਜ਼ਾਈਨ ਘੱਟੋ ਘੱਟ ਸੌ ਡਿਜ਼ਾਈਨ ਦੇ ਦਾਂਗਾ, ਸੌ ਡਿਜ਼ਾਈਨ ਇਹਦੇ ਚ।
ਹਾਂਜੀ। ਲਓ ਜੀ, ਸੌ ਡਿਜ਼ਾਈਨ ਮਿਲ ਜੂ ਤੁਹਾਨੂੰ ਇਹਦੇ ਵਿੱਚ ਨਾ।
ਉਸ ਤੋਂ ਬਾਅਦ ਮੇਰੇ ਕੋਲ ਸੈਮੀ ਫੈਬਰਿਕ ਦਾ ਸੂਟ, ਜਿਹੜਾ ਬਾਜ਼ਾਰ 'ਚ ਵਿਕਦਾ ਪੰਜ ਸੌ ਰੁਪਏ ਦਾ, ਆਪਾਂ ਦੇ ਦੇਣਾ ਭਾਜੀ।
ਓਕੇ। ਠੀਕ ਆ।
ਡਿਜ਼ਾਈਨ ਕੱਪੜਾ ਦੇਖੋ, ਚੈੱਕ ਕਰੋ, ਇਹ ਸਾਰਾ ਦੇਖੋ ਜੀ, ਕੰਨੀ ਵਾਲੇ ਪੈਰਿਸ ਬਿਊਟੀ ਨੰਬਰ ਨੇ।
ਹਾਂਜੀ।
ਪੰਜ ਸੌ ਦਾ ਵਿਕਦਾ ਇੱਕ ਸੂਟ, ਅਸੀਂ ਦੇ ਦੇਣੇ ਆ ਸਿਰਫ ਰੇਟ ਬਹੁਤ ਹੀ ਘੱਟ, ਅੱਠ ਸੌ ਰੁਪਏ ਦੇ ਇੱਕ ਨਹੀਂ, ਦੋ ਨਹੀਂ, ਚਾਰ ਸੂਟ ਚੱਕੋ ਜੀ।
ਠੀਕ। ਓਕੇ। ਓਕੇ। ਲਓ ਜੀ, ਅੱਠ ਸੌ ਦੇ ਚਾਰ ਸੂਟ।
ਇਹ ਧਿਆਨ ਰੱਖਿਓ, ਇਹ ਰੱਖੜੀ ਤੱਕ ਦੀ ਵੱਡੀਆਂ ਆਫਰ ਹੈ, ਛੱਬੀ ਜੁਲਾਈ ਤੱਕ ਦੀਆਂ।
ਲਓ ਜੀ, ਛੱਬੀ ਜੁਲਾਈ ਤੱਕ ਦੀ ਬਾਈ ਉਹਨਾਂ ਨੇ ਵੱਡੀ ਸੇਲ ਲਾਤੀ।
ਡਿਜ਼ਾਈਨ ਦੇਖੋ ਭਾਜੀ, ਘੱਟੋ ਘੱਟ ਸੌ ਡਿਜ਼ਾਈਨ ਆ, ਸੌ ਡਿਜ਼ਾਈਨ।
ਜਿਹੜੇ ਪੰਜ ਸੌ ਦੇ ਪਹਿਲਾਂ ਚਾਰ ਦਿੰਦੇ ਸੀ, ਉਹ ਤੁਹਾਨੂੰ ਹਜ਼ਾਰ ਦੇ ਨੌ ਮਿਲ ਜਾਣਗੇ, ਤੇ ਇਹ ਤੇ ਵੀ ਬਾਈ ਬਾਈ ਨੇ ਵੱਡੀ ਆਫਰਾਂ ਲਾਤੀਆਂ।
ਉਸ ਤੋਂ ਬਾਅਦ ਇਹ ਦੇਖੋ ਜੀ, ਮੈਚਿੰਗ ਸੂਟ ਬਾਜ਼ਾਰ 'ਚ ਵਿਕਦਾ ਵਾ ਪੰਜ ਪੰਜ ਸੌ ਰੁਪਏ ਦਾ, ਚਾਰ ਚਾਰ ਸੌ ਰੁਪਏ ਦਾ ਘੱਟੋ ਘੱਟ।
ਹਾਂਜੀ। ਓਕੇ। ਓਕੇ। ਓਕੇ।
ਤੇ ਕੋਟਨ ਦੁਪੱਟਾ ਵੀ ਨਾਲ ਹੈ ਜੀ, ਵੀਹ ਤੋਂ ਪੱਚੀ ਡਿਜ਼ਾਈਨ।
ਓਕੇ। ਆਪਾਂ ਕਿੰਨੇ ਦੇ ਦਾਂਗੇ ਇਹ?
ਆਪਾਂ ਸਿਰਫ ਰੇਟ ਦੇ ਦੇਣਾ ਨੌ ਸੌ ਰੁਪਏ ਦੇ ਚਾਰ ਸੂਟ,
ਲਓ ਜੀ, ਨੌ ਸੌ ਰੁਪਏ ਦੇ ਚਾਰ ਸੂਟ।
ਦੁਪੱਟਾ ਨਾਲ ਭਾਜੀ, ਤਿੰਨ ਮੀਟਰ ਸਲਵਾਰ ਨਾਲ, ਨਾਲੇ ਕੱਪੜਾ ਵੀ ਸੋਹਣਾ।
ਓਕੇ। ਠੀਕ ਹੈ।
ਨੌ ਸੌ ਰੁਪਏ ਦੇ ਚਾਰ ਸੂਟ ਭਾਜੀ।
ਨੌ ਸੌ ਰੁਪਏ ਦੇ ਚਾਰ, ਮਤਲਬ ਕਿ ਵੱਡੀਆਂ ਆਫਰਾਂ ਲਾਤੀਆਂ।
ਡਿਜ਼ਾਈਨ ਮੈਂ ਕਹਿੰਦਾ ਇਹ ਰੱਖੜੀ ਤੱਕ ਦੀ ਆਪਣੇ ਭੈਣ ਭਰਾਵਾਂ ਦਾ ਫਾਇਦਾ ਕਰਾਣਾ।
ਬਸ ਠੀਕ ਹੈ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਬਸ ਤੁਸੀਂ ਵੀਡੀਓ ਲਾਈਕ ਸ਼ੇਅਰ ਕਰੀਏ ਨਾ, ਆਪਾਂ ਗਿਫਟ ਵੀ ਕੱਢਣਾ ਵਾ ਨਾਲ ਦੇ ਨਾਲ, ਹੋਰ ਧਿਆਨ ਰੱਖਿਓ।
ਹਾਂਜੀ। ਓਕੇ।
ਇਹ ਦੇਖੋ ਜੀ, ਕੋਟਨ ਦਾ ਸੂਟ ਨਾਲ ਮੈਚ ਕੋਟਨ ਦਾ ਦੁਪੱਟਾ, ਪਿਓਰ ਕੋਟਨ ਦਾ ਸੂਟ, ਕੋਟਨ ਦਾ ਦੁਪੱਟਾ, ਰੇਟ ਮਿਲਣਾ ਸਿਰਫ ਦੋ ਸੌ ਤੇ ਪੰਜਾਹ ਰੁਪਏ ਦਾ।
ਲਓ ਜੀ, ਗਿਫਟ ਵੀ ਕੱਢਣਾ ਤੁਹਾਨੂੰ, ਉਹ ਵੀ ਦੱਸਦੇ ਕਿਹੜਾ ਗਿਫਟ ਕੱਢਣਾ, ਵੀਡੀਓ ਐਂਡ ਤੱਕ ਵਾਚ ਕਰ ਲਿਓ। ਓਕੇ। ਲਓ ਜੀ, ਢਾਈ ਸੌ ਰੁਪਏ ਦਾ ਸਿਰਫ।
ਘੱਟੋ ਘੱਟ ਪੰਜਾਹ ਡਿਜ਼ਾਈਨ ਭਾਜੀ, ਡਿਜ਼ਾਈਨ ਚੈੱਕ ਕਰੋ।
ਓਕੇ।
ਇਹ ਦੇਖੋ ਅੱਗੇ ਹੋਰ ਡਿਜ਼ਾਈਨ, ਗਲੇ ਤੇ ਕਢਾਈ ਨਾਲ।
ਹਾਂਜੀ।
ਬਾਜ਼ਾਰ 'ਚ ਸੂਟ ਵਿਕਦਾ ਵਾ ਪੰਜ ਪੰਜ ਸੌ ਰੁਪਏ ਦਾ।
ਲਓ ਜੀ, ਗਲੇ ਦੀ ਕਢਾਈ ਵਾਲਾ ਆ ਗਿਆ।
ਜਿਹਨੇ ਦੇਣ ਲੈਣ ਵੀ ਕਰਨਾ, ਕਰੇਪ ਦਾ ਸੂਟ ਹੈ ਜੀ।
ਓਕੇ। ਹਾਂਜੀ।
ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ, ਆਲ ਓਵਰ ਸੂਟ, ਕਰੇਪ ਦਾ ਸੂਟ ਚੁੰਨੀ ਨਾਲ, ਰੇਟ ਸਿਰਫ ਦੇ ਦੇਣਾ ਇਹਦਾ ਢਾਈ ਸੌ ਰੁਪਏ, ਚੁੰਨੀ ਨਾਲ, ਪੰਜ ਮੀਟਰ ਵਧੀਆ ਵਾਲਾ ਕੱਪੜਾ ਲੱਗਿਆ ਕਰੇਪ।
ਓਕੇ। ਲਓ ਜੀ, ਆ ਵੀ ਢਾਈ ਸੌ ਰੁਪਏ ਦਾ ਚੱਕੋ ਜੀ। ਪੰਜ ਸੌ ਵਾਲਾ ਸੂਟ ਜਿਹੜਾ ਮਾਰਕੀਟ ਦੇ ਵਿੱਚ ਵਿਕਦਾ ਨਾ, ਬਾਈ ਉਹਨੇ ਕਹਿੰਦੇ ਢਾਈ ਸੌ ਦਾ ਦੇ ਦਾਂਗੇ।
ਇਹ ਦੇਖੋ ਜੀ, ਪਿਓਰ ਮਸਲੀਨ ਦਾ ਸੂਟ ਚੁੰਨੀ ਨਾਲ, ਬਾਜ਼ਾਰ ਵਿਕਦਾ ਵੇ ਪੰਜ ਸੌ ਸਾਢੇ ਚਾਰ ਸੌ ਸੂਟ, ਆਪਾਂ ਰੇਟ ਦੇ ਦੇਣਾ ਸਿਰਫ ਇਹਦਾ ਦੋ ਸੌ ਪਝੱਤਰ ਰੁਪਏ ਦਾ।
ਹਾਂਜੀ। ਆਪਾਂ ਕਿੰਨੇ? ਲਓ ਜੀ, ਦੋ ਸੌ ਪਝੱਤਰ ਰੁਪਏ, ਮੰਨ ਲਾ ਕਿ ਹਰ ਇੱਕ ਚੀਜ਼ ਲੈਸ ਕਰਤੀ।
ਚੱਕੋ ਸੂਟ। ਹਾਂਜੀ ਹਾਂਜੀ ਆਪਣੀ ਇੱਕ ਇਹ ਸੂਟ ਦੇਖੋ ਜੀ, ਕਰੇਪ ਦਾ ਸੂਟ ਹੈ ਜੀ, ਬਾਜ਼ਾਰ 'ਚ ਵਿਕਦਾ ਵੇ ਛੇ ਸੌ ਰੁਪਏ ਦਾ ਸੂਟ, ਅੱਠ ਸੱਤ ਸੌ ਰੁਪਏ ਦਾ ਸੂਟ, ਅੱਠ ਸੌ ਦਾ ਘੱਟੋ ਘੱਟ।
ਠੀਕ ਆ ਜੀ। ਹਾਂਜੀ। ਆਪਾਂ ਪੰਜ ਸੌ ਦਾ ਦੇ ਦਾਂਗੇ।
ਭਾਜੀ ਪੰਜ ਸੌ ਦਾ ਨਹੀਂ, ਅੱਸੀ ਰੇਟ ਦੇ ਦੇਣਾ ਦਾ ਸਿਰਫ ਰੇਟ ਦੋ ਸੌ ਪਚਾਨਵੇਂ ਰੁਪਏ ਦਾ।
ਲੈ ਵੀ ਬਾਈ ਨੇ ਤਾਂ ਉਹਦੇ ਵੀ ਬਹੁਤ ਪੈਸੇ ਘਟਾਤੇ, ਦੋ ਸੌ ਪਚਾਨਵੇਂ।
ਬੁਟੀਕ ਵਾਲੇ ਸੂਟ ਭਾਜੀ ਚੈੱਕ ਕਰੋ, ਸ਼ਿਮਰ ਦਾ ਸੂਟ ਹੈ ਭਾਜੀ, ਜਿਹੜਾ ਬਾਜ਼ਾਰ 'ਚ ਬਾਰਾਂ ਸੌ ਦਾ ਵਿਕਦਾ, ਬਾਰਾਂ ਸੌ ਦਾ।
ਹਾਂਜੀ। ਆਪਾਂ ਦੇ ਦਾਂਗੇ ਹਜ਼ਾਰ ਦਾ।
ਆਪ ਭਾਜੀ ਆਪਾਂ ਰੇਟ ਦੇ ਦੇਣਾ ਦਾ ਸਿਰਫ ਰੇਟ ਤਿੰਨ ਸੌ ਤੇ ਪੰਜਾਹ ਰੁਪਏ ਦਾ, ਤਿੰਨ ਸੌ ਪੰਜਾਹ ਰੁਪਏ ਦਾ ਭਾਜੀ ਸੂਟ, ਸ਼ਿਮਰ ਦਾ ਸੂਟ।
ਲਓ ਵੀ, ਤਿੰਨ ਸੌ ਤਿੰਨ ਸੌ ਪੰਜਾਹ ਰੁਪਏ। ਠੀਕ ਆ ਜੀ, ਬਹੁਤ ਲੈਸ ਕਰਤੀ ਬਾਈ ਉਹਨਾਂ ਨੇ।
ਬੁਟੀਕ ਵਾਲੇ ਸੂਟ ਭਾਜੀ, ਜਿਹੜਾ ਅੱਠ ਅੱਠ ਸੌ ਨੌ ਨੌ ਸੌ ਦੇ ਮਸਲੀਨ ਦੇ ਸੂਟ ਵਿਕਦੇ ਪਏ ਆ।
ਹਾਂਜੀ।
ਤੁਸੀਂ ਵਿਆਹ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਜਾਂ ਮੇਰੇ ਭੈਣ ਨਾਲ ਵੇਚਣ ਵਾਸਤੇ ਕੱਪੜਾ ਲੈਣਾ, ਕੰਮ ਸ਼ੁਰੂ ਕਰਨਾ ਹੈ, ਇਹੀ ਸੂਟ ਤੁਹਾਨੂੰ ਆਪਾਂ ਦੇ ਦੇਣਾ ਸਿਰਫ ਅੱਠ ਸੌ ਵਾਲਾ ਸੂਟ ਦੋ ਸੌ ਪਚਾਨਵੇਂ ਰੁਪਏ।
ਓਕੇ। ਠੀਕ ਆ ਜੀ। ਮੰਨ ਲਾ ਕਿ ਬੰਦਾ ਤੁਹਾਡੇ ਕੋਲ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਲੈ ਕੇ ਆ ਜਾਵੇ, ਤੁਸੀਂ ਉਹਨੂੰ ਬੈਗ ਭਰ ਕੇ ਦੇ ਦੋਗੇ?
ਭਾਜੀ ਦਸ ਪੰਦਰਾਂ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ, ਮਹੀਨੇ ਦਾ ਦੋ ਦੋ ਲੱਖ ਰੁਪਏ ਕਮਾਓਗੇ ਤੇ
ਠੀਕ ਆ ਜੀ। ਲਓ ਵੀ ਬਾਈ ਕਹਿੰਦਾ ਨਾ ਦਸ ਪੰਦਰਾਂ ਹਜ਼ਾਰ ਰੁਪਏ ਲੈ ਕੇ ਬਾਈ ਕੋਲ ਪਹੁੰਚੋ, ਜਿਹਨੇ ਵੀ ਹੋਲਸੇਲ ਦਾ ਕੰਮ ਕਰਨਾ।
ਤੇ ਤੁਸੀਂ ਲੱਖ ਲੱਖ ਦੋ ਦੋ ਲੱਖ ਰੁਪਏ ਮਹੀਨਾ ਕਮਾਓ, ਗਰੰਟੀ ਕੰਮ ਤੁਹਾਡਾ ਚੱਲੇਗਾ ਹੀ ਚੱਲੇਗਾ ਭਾਜੀ।
ਠੀਕ ਆ, ਠੀਕ ਆ ਜੀ।
ਇੰਨੀਆਂ ਸੋਹਣੀਆਂ ਸੋਹਣੀਆਂ ਆਈਟਮਾਂ। ਉਸ ਤੋਂ ਇਲਾਵਾ ਚੈੱਕ ਕਰੋ ਜੀ ਭਾਜੀ, ਮਸਲੀਨ ਦਾ ਸੂਟ, ਹੈਲੋ
ਲਓ ਜੀ। ਓਕੇ।
ਮਸਲੀਨ ਦਾ ਸੂਟ ਜਿਹੜਾ ਬਾਜ਼ਾਰ 'ਚ ਵਿਕਦਾ ਬਾਰਾਂ ਬਾਰਾਂ ਸੌ ਦਾ ਸੂਟ।
ਹਾਂਜੀ। ਓਕੇ, ਆਪ ਆਪਾਂ ਦੇ ਦਾਂਗੇ ਹਜ਼ਾਰ ਰੁਪਏ ਦਾ।
ਇਹ ਦੇਖੋ ਬਾਰਾਂ ਬਾਰਾਂ ਸੌ ਭਾਜੀ, ਆਪਾਂ ਸਿਰਫ ਰੇਟ ਕੋਈ ਹਜ਼ਾਰ ਨਹੀਂ ਭਾਜੀ, ਆਪਾਂ ਸਿਰਫ ਰੇਟ ਦੇਣਾ ਸਾਢੇ ਪੰਜ ਸੌ ਰੁਪਏ।
ਹਾਂਜੀ।
ਚੱਕੋ ਮਸਲੀਨ ਦਾ ਸੂਟ, ਬਿਊਟੀ ਸੂਟ ਹੈ ਸਾਰਾ, ਬਿਊਟੀ ਸੂਟ ਭਾਜੀ।
ਲਓ ਵੀ ਆ ਸਾਢੇ ਪੰਜ ਸੌ ਦਾ ਬਾਈ ਨੇ ਉਹ 'ਚੋਂ ਵੀ ਵਿੱਚੋਂ ਨਾ ਸਾਢੇ ਚਾਰ ਸੌ ਰੁਪਏ ਘਟਾਤਾ ਹਜ਼ਾਰ ਵਾਲੇ ਚੋਂ ਵੀ।
ਸੇਲਾਂ ਲਾਈਆਂ, ਆਫਰਾਂ ਲਾਈਆਂ, ਆਪਾਂ ਸਟਾਕ ਕਲੀਅਰ ਕਰਨਾ ਭਾਜੀ।
ਓਕੇ।
ਛੱਬੀ ਰੱਖੜੀਆਂ ਤੋਂ ਪਹਿਲੇ ਅਸੀਂ ਸਾਰਾ ਸਟਾਕ ਕਲੀਅਰ ਕਰ ਦੇਣਾ।
ਲਓ ਜੀ, ਆ ਸਾਰਾ ਸਟਾਕ ਬਾਈ ਇਹਨਾਂ ਨੇ ਕਲੀਅਰ ਕਰਨਾ ਨਾ ਰੱਖੜੀਆਂ ਤੋਂ ਪਹਿਲਾਂ।
ਇਹ ਦੇਖੋ ਭਾਜੀ, ਇਹ ਆਪਾਂ ਭਾਵੇਂ ਜਿੰਨੇ ਮਰਜ਼ੀ ਰੇਟ ਘਟਾ, ਘੱਟ ਤੋਂ ਘੱਟ ਰੇਟ ਲਾ ਕੇ ਖਤਮ ਕਰਨਾ ਬਸ ਮਾਲ ਆਪਾਂ ਬਸ ਰੱਖੜੀਆਂ ਤੋਂ ਪਹਿਲੇ ਸਟਾਕ ਕਲੀਅਰ ਕਰ ਦੇਣੇ ਭਾਜੀ, ਬਸ ਆਫਰ ਕੱਢਣੇ।
ਬਸ ਠੀਕ ਆ ਜੀ, ਮਤਲਬ ਤੁਸੀਂ ਪਹੁੰਚੋ ਨਾ, ਤੁਸੀਂ ਸ਼ਾਪ ਤੇ ਪਹੁੰਚੋ। ਠੀਕ ਆ ਜੀ।
ਦੇਖੋ ਬੁਟੀਕਾਂ ਵਾਲੇ ਸੂਟ ਜਿਹੜੇ ਬਾਜ਼ਾਰ 'ਚ ਤਾਂ ਨਜ਼ਰ ਨਹੀਂ ਆਣੇ।
ਲਓ ਜੀ, ਆਹ ਫੋਟੋ ਚੈੱਕ ਕਰੋ ਹਨਾ, ਇਹ ਕਿੰਨੇ ਦਾ ਕਰਤਾ ਜੀ?
ਇਹ ਭਾਜੀ ਸੂਟ ਬਾਜ਼ਾਰਾਂ 'ਚ ਤੁਹਾਨੂੰ ਵੀ ਪਤਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਦੇ ਵਿੱਚ ਹੀ ਜਾਂਦੇ, ਸਬਿਆ ਸਾਚੀ ਦਾ ਡਿਜ਼ਾਈਨ ਹੈ।
ਹਾਂ ਸਹੀ ਗੱਲ ਹੈ ਜੀ। ਹਾਂਜੀ, ਆਪਾਂ ਕਿੰਨੇ ਦਾ ਦੇ ਦਾਂਗੇ ਜੀ?
ਆਪਾਂ ਤੁਹਾਨੂੰ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ ਰੇਟ ਦੇ ਦੇਣਾ ਤਾਂ ਛੇ ਸੌ ਪੰਜਾਹ ਰੁਪਏ।
ਲਓ ਹਾਂਜੀ।
ਸਰ ਪਿਓਰ ਦੇਖੋ, ਫੈਂਸੀ ਕੱਪੜਾ ਲੱਗਿਆ, ਪਿਓਰ ਕਾਟਨ ਦਾ ਕੱਪੜਾ ਬੜਾ ਘੈਂਟ ਹੈ ਭਾਜੀ।
ਠੀਕ ਆ ਜੀ, ਠੀਕ ਆ ਜੀ।
ਨਾਲ ਗਲਾ ਦੇਖੋ ਕਿੰਨਾ ਸ਼ਾਨਦਾਰ ਹੈ ਭਾਜੀ।
ਲਓ ਜੀ, ਆਹ ਦੁਪੱਟਾ ਨਾਲ।
ਇਹ ਪਹਿਲੇ ਦਸ ਲੱਕੀ ਵਿਨਰਾਂ ਨੂੰ ਦੇਖੋ ਇਹ ਵਾਲਾ ਅਸੀਂ ਗਿਫਟ ਦੇ ਦੇਣਾ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਲਾਈਕ ਕਰੇਗਾ, ਸ਼ੇਅਰ ਕਰੇਗਾ, ਵੱਧ ਤੋਂ ਵੱਧ ਸ਼ੇਅਰ ਕਰੇਗਾ, ਸੋਹਣੇ ਸੋਹਣੇ ਕਮੈਂਟ ਕਰੇਗਾ।
ਲਓ ਵੀ। ਹਾਂਜੀ। ਠੀਕ ਆ ਜੀ।
ਪਹਿਲੇ ਲੱਕੀ ਦਸ ਵਿਨਰਾਂ ਨੂੰ ਇਹ ਵਾਲਾ ਸੂਟ ਫ੍ਰੀ ਦੇਣਾ ਜੀ, ਗਿਫਟ ਜਾਣਾ ਉਹਨਾਂ ਤੱਕ ਮੇਰੇ ਭੈਣ ਭਰਾਵਾਂ ਨੂੰ।
ਲਓ ਜੀ, ਜਿਹੜਾ ਬੰਦਾ ਵੀਡੀਓ, ਠੀਕ ਹੈ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਬਾਈ ਕਹਿੰਦਾ ਫ੍ਰੀ ਆਫ ਕਾਸਟ ਉਹਦੇ ਘਰੇ ਗਿਫਟ ਜਾਣਾ ਇਹ।
ਇੱਕ ਜਾਂ ਤੁਸੀਂ ਇਹ ਵਾਲਾ ਲੈ ਲਿਓ, ਇੱਕ ਹੋਰ ਚੁਆਇਸ ਹੈਗੀ ਭਾਜੀ, ਦੋ ਸੂਟਾਂ ਦੀ ਚੁਆਇਸ ਹੈਗੀ।
ਠੀਕ ਆ ਜੀ। ਲਓ ਜੀ, ਇਹ 'ਚ ਵੀ ਤੁਹਾਨੂੰ ਦੋ ਆਪਸ਼ਨਾਂ ਦੇਤੀਆਂ, ਹੁਣ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਬਸ।
ਸਾਡੇ ਨੰਬਰ ਦਾ ਸਕਰੀਨਸ਼ਾਟ ਕਰਨਾ ਭਾਜੀ, ਸਾਡੇ ਦਿੱਤੇ ਗਏ ਨੰਬਰ ਤੇ, ਇਹ ਵੀ ਧਿਆਨ ਰੱਖਿਓ।
ਠੀਕ ਹੈ, ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ ਵੀ ਅਸੀਂ ਵੀਡੀਓ ਸ਼ੇਅਰ ਕਰਤੀ।
ਜਿਨ੍ਹਾਂ ਦੇ ਪਹਿਲੇ ਵੱਧ ਸ਼ੇਅਰ ਹੋਣਗੇ ਜੀ, ਪਹਿਲੇ ਦਸ ਲੱਕੀ ਵਿਨਰਾਂ ਨੂੰ ਇਹ ਵਾਲੇ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਵਾਲੇ ਸੂਟ ਨੇ, ਆਪਾਂ ਫ੍ਰੀ ਆਫ ਕੋਸਟ, ਕੋਰੀਅਰ ਦਾ ਖਰਚਾ ਵੀ ਨਹੀਂ ਪਏਗਾ।
ਠੀਕ ਆ ਜੀ।
ਪਿਛਲੀ ਵਾਰ ਵੀ ਭੇਜੇ ਸੀਗੇ, ਇਸ ਵਾਰ ਵੀ ਭੇਜਣੇ ਜੇ।
ਹਾਂਜੀ। ਲਓ ਜੀ, ਆਹ ਸੂਟ ਤੁਹਾਨੂੰ ਫ੍ਰੀ ਮਿਲਣਾ, ਤੁਸੀਂ ਬਸ ਵੀਡੀਓ ਸ਼ੇਅਰ ਕਰਨੀ ਆ, ਲਾਈਕ ਕਰਨੀ ਆ, ਇੱਕ ਸੋਹਣਾ ਜਿਹਾ ਕਮੈਂਟ ਕਰਨਾ। ਜਿਹੜਾ ਵੀ ਇਸ ਟਾਈਮ ਵੀਡੀਓ ਦੇਖ ਰਿਹਾ ਇਹਨੂੰ ਸ਼ੇਅਰ ਕਰ ਦਿਓ। ਆਹ ਸੂਟ ਬਾਈ ਨੇ ਤੁਹਾਡੇ ਘਰ ਤੱਕ ਫ੍ਰੀ ਆਫ ਕਾਸਟ ਪਹੁੰਚਦੇ ਕਰਨਗੇ।
ਬਸ ਬਸ ਬਟਨ ਰੋਕਣਾ ਨਹੀਂ ਭਾਜੀ, ਬਟਨ ਦਬਾਈ ਜਾਣਾ, ਸ਼ੇਅਰ ਕਰੀ ਜਾਣਾ।
ਠੀਕ ਆ ਜੀ।
ਮੈਂ ਜਿਹੜਾ ਹੁਣ ਵੀ ਵੀਡੀਓ ਦੇਖ ਰਿਹਾ, ਸ਼ੇਅਰ ਕਰ ਰਿਹਾ, ਇਹ ਉਹਨਾਂ ਦੇ ਘਰ ਤੱਕ ਵੀਡੀਓ ਤੱਕ ਜਾਏਗਾ ਜੀ ਇਹ ਵਾਲਾ ਸੂਟ
ਠੀਕ ਆ ਜੀ। ਠੀਕ ਆ ਜੀ। ਬਾਕੀ ਤੁਸੀਂ ਜੋ ਜੋ ਜਿਹੜਾ ਵੀ ਸ਼ੇਅਰ ਕਰਦਾ ਬਾਈ ਨਾਲ WhatsApp ਤੇ ਕੰਟੈਕਟ ਕਰ ਸਕਦਾ।
ਜੀ। ਲੋ ਜੀ, ਇਹ ਦੇਖੋ ਭਾਜੀ, ਕੋਟਨ ਦਾ ਸੂਟ ਹੈ, ਬੁਟੀਕ ਸਟਾਈਲ ਸੂਟ ਕੱਢਿਆ ਦੇਖੋ। ਆ ਬਾਜ਼ਾਰ 'ਚ ਵਿਕਦਾ ਸਾਢੇ ਛੇ ਸੌ ਰੁਪਏ ਦਾ, ਸੱਤ ਸੌ ਰੁਪਏ ਦਾ, ਅੱਠ ਸੌ ਰੁਪਏ ਦਾ ਘੱਟੋ ਘੱਟ।
ਓਕੇ। ਪੰਜ ਸੌ ਦੇ ਦਾਂਗੇ ਆਪਾਂ, ਪੰਜ ਸੌ ਦਾ।
ਆਪਾਂ ਭਾਈ ਦੇ ਦੇਣਾ ਤੁਹਾਨੂੰ ਇਹਦਾ ਰੇਟ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਜੀ।
ਲਓ ਜੀ, ਤਿੰਨ ਸੌ ਪੰਜਾਹ ਰੁਪਏ, ਯਾਨੀ ਕਿ ਸਾਢੇ ਤਿੰਨ ਸੌ ਰੁਪਏ ਦਾ।
ਭਾਜੀ ਵਿਆਹ ਸ਼ਾਦੀਆਂ ਵਾਸਤੇ ਦੇਣ ਲੈਣ ਵਾਸਤੇ ਜਿੱਦਾਂ ਮਰਜ਼ੀ ਲੈਣਾ, ਅਸੀਂ ਸੇਲ ਲਾਤੀ, ਆਫਰ ਬੁਟੀਕਾਂ ਵਾਸਤੇ।
ਹਾਂਜੀ, ਮੰਨ ਲਓ ਜਿਹਨੇ ਇਕੱਠਾ ਕੱਪੜਾ ਵੀ ਲੈਣਾ ਉਹ ਵੀ ਵਿਜ਼ਿਟ ਕਰ ਸਕਦਾ।
ਜਿੰਨਾ ਮਰਜ਼ੀ ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਸਿਰਸਾ ਭਾਜੀ ਕਿੱਥੋਂ ਕਿੱਥੋਂ ਗਾਹਕ ਆ ਰਿਹਾ ਦੂਰੋਂ ਦੂਰੋਂ।
ਹਾਂਜੀ। ਠੀਕ ਆ ਜੀ।
ਤੇ ਕਿੰਨਾ ਮਾਲ ਲੈ ਕੇ ਜਾ ਰਹੇ ਭਾਜੀ, ਪੰਦਰਾਂ ਵੀਹ ਹਜ਼ਾਰ ਤੋਂ ਕੰਮ ਸ਼ੁਰੂ ਤੁਸੀਂ ਵੀ ਕਰੋ ਉਹਨਾਂ ਵਾਂਗੂ ਨਾ, ਤੇ ਅੱਜ ਪੈਸੇ ਕਮਾਓ ਦੋ ਦੋ ਲੱਖ ਰੁਪਇਆ।
ਠੀਕ ਆ ਜੀ। ਸਹੀ ਗੱਲ ਆ ਜੀ।
ਤੇ ਇਹ ਦੇਖੋ ਭਾਜੀ, ਪਾਰਟੀ ਵੇਅਰ ਸੂਟ ਹੈ ਭਾਜੀ, ਜਿਹੜਾ ਬਾਜ਼ਾਰ 'ਚ ਤੇਰਾਂ ਤੇਰਾਂ ਸੌ ਦਾ ਵਿਕਦਾ ਪਿਆ ਡੰਮੀਆਂ ਤੇ ਲਾ ਕੇ।
ਹਜ਼ਾਰ ਦਾ ਕਰ ਦਿਓ ਇਹ ਜੀ।
ਭਾਜੀ ਹਜ਼ਾਰ ਦਾ, ਹਜ਼ਾਰ ਦਾ ਕੀ ਗੱਲਾਂ ਕਰਦੇ ਪਏ ਹੋ, ਅਸੀਂ ਤੁਹਾਨੂੰ ਇਹਦਾ ਰੇਟ ਦੇਣਾ ਪੰਜ ਸੌ ਪੱਚੀ ਰੁਪਏ।
ਹਾਂਜੀ। ਲਓ ਜੀ, ਪੰਜ ਸੌ ਪੱਚੀ ਰੁਪਏ।
ਦੇਖੋ ਜੀ ਡਿਜ਼ਾਈਨ ਚੈੱਕ ਕਰੋ, ਬਨਾਰਸੀ ਦੁਪੱਟੇ ਦੇ ਨਾਲ।
ਠੀਕ ਆ ਜੀ।
ਇਹ ਦੇਖੋ ਭਾਜੀ ਫੈਂਸੀ ਸੂਟ, ਤੁਸੀਂ ਤੁਸੀਂ ਭਾਜੀ ਵੀਡੀਓ ਬਣਾਉਂਦੇ ਹੋ, ਦੇਖੋ ਤੁਹਾਨੂੰ ਵੀ ਪਤਾ ਦੋ ਦੋ ਹਜ਼ਾਰ ਵਿਕਦਾ ਪੰਦਰਾਂ ਪੰਦਰਾਂ ਸੂਟ, ਲੇਕਿਨ ਆਪਾਂ ਆਪਣੇ ਭੈਣਾਂ ਦੇ ਆਫਰਾਂ ਲਾਤੀਆਂ, ਵਾਲੇ ਸੂਟ ਦੇ ਦੇਣਾ ਸਿਰਫ ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਚੱਕੋ ਤਿੰਨ ਸੌ ਪਚਾਨਵੇਂ ਰੁਪਏ ਦਾ ਭਾਜੀ, ਸ਼ਿਮਰ ਦੇ ਉੱਤੇ ਭਾਜੀ, ਚਿਨੌਨ ਦੇ ਦੁਪੱਟੇ ਦੇ ਨਾਲ
ਹਾਂਜੀ। ਹਾਂਜੀ, ਬਿਲ ਸਹੀ ਗੱਲ ਆ ਜੀ। ਹਾਂਜੀ। ਆਹ ਤਿੰਨ ਸੌ ਪਚਾਨਵੇਂ ਦਾ ਆ ਜੀ। ਲਓ ਜੀ, ਆਹ ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ ਆ।
ਭਾਜੀ। ਐਦਾਂ ਨਹੀਂ ਤੁਹਾਨੂੰ ਚਾਰ ਚਾਰ ਦੇ ਸੈੱਟ ਮਿਲਣਗੇ ਭਾਜੀ, ਚਾਰ ਚਾਰ ਦੇ ਬੰਡਲ ਮਿਲਣਗੇ, ਜਿਨ੍ਹਾਂ ਨੇ ਲੈਣਾ ਮਾਲ ਖੁੱਲ ਕੇ ਮਾਲ ਮਿਲੇਗਾ।
ਠੀਕ ਆ ਜੀ। ਠੀਕ ਠੀਕ ਆ ਜੀ।
ਦੇਖੋ ਬੁਟੀਕ ਸਟਾਈਲ ਸੂਟ, ਧਾਗੇ ਦਾ ਕੰਮ ਕੀਤਾ, ਨਾਲ ਆਊਗਾ ਦੁਪੱਟਾ ਨਾਲ।
ਲਓ ਜੀ ਠੀਕ ਆ ਜੀ।
ਅੱਠ ਸੌ ਨੱਬੇ ਵਾਲਾ ਸੂਟ ਸਿਰਫ ਰੇਟ ਮਿਲਣਾ ਤਿੰਨ ਸੌ ਪੱਚੀ ਰੁਪਏ ਦਾ।
ਲਓ ਜੀ, ਤਿੰਨ ਸੌ ਪੱਚੀ ਰੁਪਏ।
ਲਓ ਜੀ ਇਦਾਂ ਦੇ ਸੂਟ ਪਿਓਰ ਦੇ ਦੁਪੱਟੇ ਦੇ ਨਾਲ, ਆਲ ਓਵਰ ਸੂਟ ਵੀਹ ਡਿਜ਼ਾਈਨ, ਕੈਮਰਿਕ ਦਾ ਸੂਟ ਪਿਓਰ ਦਾ ਦੁਪੱਟਾ, ਬਾਜ਼ਾਰ ਵਿਕਦਾ ਸੱਤ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਛੇ ਸੌ ਦਾ, ਸੱਤ ਸੌ ਘੱਟੋ ਘੱਟ, ਆਪਾਂ ਦੇ ਦੇਣਾ ਤਿੰਨ ਸੌ ਪਚਾਨਵੇਂ ਰੁਪਏ ਦਾ ਦੁਪੱਟਾ ਪਿਓਰ ਦਾ ਭਾਜੀ, ਚੈੱਕ ਕਰ ਲਿਓ।
ਹਾਂਜੀ। ਓਕੇ। ਓਕੇ। ਲਓ ਜੀ, ਤਿੰਨ ਦੁਪੱਟਾ ਪਿਓਰ ਦਾ ਤਿੰਨ ਸੌ ਪਚਾਨਵੇਂ।
ਹਾਂਜੀ, ਉਸ ਤੋਂ ਇਲਾਵਾ ਭਾਜੀ ਇੰਨੀਆਂ ਆਈਟਮਾਂ ਦੇਖੋ, ਇਹ ਪਲਾਜੋ ਵਾਲੇ ਸੂਟ ਚੈੱਕ ਕਰੋ, ਬਾਜ਼ਾਰ ਵਿਕਦਾ ਛੇ ਸੌ ਦਾ ਇੱਕ, ਆਪਾਂ ਦੇ ਦੇਣਾ ਸਿਰਫ ਰੇਟ ਕੈਮਰਿਕ ਦਾ ਸੂਟ ਪਲਾਜੋ ਨਾਲ ਦੋ ਸੌ ਪਚਾਨਵੇਂ ਰੁਪਏ।
ਹਾਂਜੀ। ਹਾਂਜੀ। ਲਓ ਜੀ, ਦੋ ਸੌ ਪਚਾਨਵੇਂ ਰੁਪਏ।
ਡਿਜ਼ਾਈਨ ਦੇਖੋ ਭਾਜੀ, ਡਿਜ਼ਾਈਨਿੰਗ ਚੈੱਕ ਕਰੋ।
ਓਕੇ, ਨਾਲ ਪਲਾਜੋ ਇਹਦੇ।
ਮੈਂ ਕਹਿੰਦਾ ਐਂਡ ਆਈਟਮਾਂ ਭਾਜੀ, ਫੱਟੀ ਵਾਲੇ ਮਾਲ ਲੈਣੇ, ਸੁਪਰ ਦੇ ਮਾਲ ਲੈਣੇ, ਜਿੰਨਾ ਮਰਜ਼ੀ ਮਾਲ ਲੈ ਕੇ ਜਾਓ।
ਠੀਕ ਹੈ ਜੀ।
ਇਹ ਦੇਖੋ ਆਈਟਮਾਂ, ਕੈਮਰਿਕ ਦਾ ਸੂਟ,
ਲਓ ਜੀ, ਇਹ ਦੇਖੋ, ਇੱਕ ਮਿੰਟ।
ਇਹ ਚ ਪੰਜਾਹ ਡਿਜ਼ਾਈਨ ਭਾਜੀ, ਸੈਂਪਲ ਦਿਖਾ ਰਹੇ ਆ ਸਾਡੇ ਕੋਲ। ਦੇਖੋ ਭਾਜੀ, ਹਜ਼ਾਰਾਂ ਦੇ ਤਾਦਾਦ ਚ ਖਾਲੀ ਸੈਂਪਲ ਹੀ ਪਏ ਆ, ਬੰਡਲ ਹੀ ਪਏ ਆ ਭਾਈ ਦੇਖੋ। ਇਸ ਤੋਂ ਇਲਾਵਾ ਤੁਹਾਨੂੰ ਗੋਡਾਊਨਾਂ 'ਚ ਇਸ ਦੇ ਨਾਲ ਦੇ ਵੱਧ ਹੋਰ ਕੁਆਂਟੀਟੀ ਮਿਲਣੀ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਮਤਲਬ ਦੇਖੋ ਭਾਜੀ, ਸਟਾਕ ਦੇਖੋ, ਇਹੀ ਦੁਕਾਨਦਾਰ ਹੁੰਦਾ ਹੋਲਸੇਲਰ ਦੀ ਨਿਸ਼ਾਨੀ।
ਹਾਂ, ਸਹੀ ਗੱਲ ਆ।
ਇਹ ਦੇਖੋ ਭਾਜੀ, ਕਸਟਮਰ ਕਿੱਦਾਂ ਮਾਲ ਆ ਰਿਹਾ ਤੇ ਕਿੱਦਾਂ ਜਾ ਰਿਹਾ, ਸੌ ਸੌ ਬੋਰਾ ਪਿਆ ਭਾਜੀ।
ਸਹੀ ਗੱਲ ਆ ਜੀ। ਸਹੀ ਗੱਲ ਆ, ਸਹੀ ਗੱਲ ਆ ਜੀ।
ਤੁਸੀਂ ਜਿੱਥੋਂ ਮਰਜ਼ੀ ਆਇਓ, ਮਾਲ ਲੈ ਕੇ ਜਾਓ। ਇਹ ਦੇਖੋ ਕੈਮਰਿਕ ਦਾ ਸੂਟ ਤੇ ਨਾਲ ਆਊਗਾ ਮਸਲੀਨ ਦਾ ਦੁਪੱਟਾ, ਬਾਜ਼ਾਰ ਵਿਕਦਾ ਨੌ ਸੌ ਪਚਾਨਵੇਂ ਰੁਪਏ ਦਾ ਸੂਟ, ਆਪ ਆਪਾਂ ਰੇਟ ਦੇਣਾ ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ।
ਹਾਂਜੀ। ਓਕੇ। ਆਪਾਂ ਕਿੰਨੇ ਦਾ ਕਰਤਾ? ਚਾਰ ਸੌ ਪਚਾਨਵੇਂ ਰੁਪਏ। ਲਓ ਜੀ।
ਲਓ ਜੀ, ਕੋਟ ਸੈਟ ਦਾ ਸੂਟ ਚੈੱਕ ਕਰੋ ਭਾਜੀ, ਵੱਡੇ ਸਾਈਜ਼ ਕੋਟ ਸੈਟ ਵੀ ਤੁਹਾਨੂੰ ਸਾਈ ਢਾਈ ਸੌ ਤੋਂ ਸਟਾਰਟ ਹੋਏ ਨੇ ਆਪਣੇ ਕੋਲੋਂ, ਢਾਈ ਸੌ, ਸਾਢੇ ਤਿੰਨ ਸੌ, ਜਿਹੜਾ ਬਾਜ਼ਾਰ 'ਚ ਸੱਤ ਸੱਤ ਸੌ, ਛੇ ਸੌ ਵਿਕਦਾ, ਆਪਾਂ ਢਾਈ ਸੌ ਤੋਂ ਹਜ਼ਾਰ ਦੇ ਚਾਰ ਕੋਟ ਸੈਟ ਕਰਤੇ ਆ ਜੀ।
ਹਾਂਜੀ। ਲਓ ਜੀ, ਕੋਟ ਸੈੱਟ ਵੀ ਤੁਹਾਨੂੰ ਮਿਲ ਜਾਣਗੇ ਹੈ ਨਾ। ਢਾਈ ਸੌ ਰੁਪਏ ਤੋਂ। ਲਓ ਜੀ। ਠੀਕ ਆ ਜੀ।
ਜੇ ਰਿਓਨ ਦੇ ਲੈਣੇ ਆ, ਉਹ ਸਾਢੇ ਤਿੰਨ ਸੌ ਦੇ ਮਿਲ ਜਾਣੇ ਆ।
ਠੀਕ ਆ ਜੀ। ਹਾਂਜੀ।
ਉਸ ਤੋਂ ਇਲਾਵਾ ਹੋਰ ਵਧੀਆ ਵੱਡੇ ਸਾਈਜ਼ ਲੈਣੇ ਆ, ਹਜ਼ਾਰ ਦਾ ਜਿਹੜਾ ਵਿਕਦਾ, ਉਹ ਵੀ ਤੁਹਾਨੂੰ ਆਪਾਂ ਚਾਰ ਸੌ, ਸਾਢੇ ਚਾਰ ਸੌ 'ਚ ਦੇ ਦੇਣੇ ਆ।
ਠੀਕ ਆ ਜੀ।
ਡਿਜ਼ਾਈਨ ਭਾਜੀ ਬਹੁਤ ਸਾਰੇ ਆ, ਇਹ ਦੇਖੋ, ਇਹ ਵਾਲੇ ਵੀ ਡਿਜ਼ਾਈਨ ਤੁਹਾਨੂੰ ਇੱਦਾਂ ਦੇ ਵੀ ਤੁਹਾਨੂੰ ਚਾਰ ਸੌ, ਸਾਢੇ ਚਾਰ ਸੌ ਤੋਂ ਸ਼ੁਰੂ ਕਰ ਦੇਣੇ ਭਾਈ।
ਓਕੇ, ਇਹ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ। ਲਓ।
ਫੋਟੋ ਵਾਲੇ ਡਿਜ਼ਾਈਨ ਆ ਦੇਖੋ, double X L, X L, triple X L size ਦੇ ਹਿਸਾਬ ਨਾਲ ਰੇਟ ਆਣਾ ਭਾਜੀ, ਸਾਢੇ ਤਿੰਨ ਸੌ, ਸਾਢੇ ਚਾਰ ਸੌ ਤੱਕ ਦੀ ਰੇਂਜ 'ਚ ਤੁਹਾਨੂੰ ਦੇ ਦੇਣੇ ਆ ਕੋਟ ਸੈਟ ਵੀ।
ਹਾਂਜੀ। okay.
ਇਹ ਦੇਖੋ ਜੀ,
ਲਓ ਵੀ, ਕੋਟ ਸੈੱਟ ਦੀ ਵੀ ਮਤਲਬ ਕਲੈਕਸ਼ਨ ਤਾਂ ਵਾਧੂ ਆ ਬਾਈ ਉਹਨਾਂ ਕੋਲੇ, ਤੁਸੀਂ ਪਹੁੰਚੋ।
ਪਹੁੰਚੋ ਤੁਸੀਂ, ਵਿਜ਼ਿਟ ਕਰੋ ਫਟਾਫਟ, ਸੋਚਣਾ ਨਹੀਂ, ਸੋਚ ਸੋਚ ਕੇ ਭਾਜੀ ਟਾਈਮ ਨਹੀਂ ਖਰਾਬ ਕਰਨਾ ਆਪਣਾ, ਪੈਸੇ ਕਮਾਣੇ ਆ ਤੁਸੀਂ ਵੱਧ ਤੋਂ ਵੱਧ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਸੋਚ ਸੋਚ ਕੇ ਜਿਹੜਾ ਟਾਈਮ ਖਰਾਬ ਹੋਏਗਾ, ਦਸ ਪਰਸੈਂਟ ਹੀ ਲੋਕ ਹੁੰਦੇ ਜਿਹੜੇ ਵਧੀਆ ਪੈਸੇ ਕਮਾਉਂਦੇ ਆ, ਤੁਸੀਂ ਉਹਨਾਂ ਦੀ ਗਿਣਤੀ ਜਾਣਾ ਭਾਜੀ।
ਹਾਂਜੀ, ਸਹੀ ਗੱਲ ਆ ਜੀ।
ਤੇ ਜਲਦੀ ਜਲਦੀ ਵਿਜ਼ਿਟ ਕਰਨਾ ਹੈ, ਟਾਈਮ ਨਹੀਂ ਖਰਾਬ ਕਰਨਾ ਤੇ ਵਧੀਆ ਪੈਸੇ ਕਮਾਣੇ ਆ ਤੁਸੀਂ ਵੀ।
ਸਹੀ ਗੱਲ ਆ ਜੀ। ਸਹੀ ਗੱਲ ਆ, ਸਹੀ ਗੱਲ ਆ ਜੀ।
ਦੇਖੋ ਭਾਜੀ, ਰੇਟ ਉਹੀ ਮਿਲਣਾ ਹੈ, ਕੱਪੜਾ ਉਹ ਮਿਲਣਾ ਹੈ ਸੱਚੀਦਾਨੰਦ ਸਿਲਕ ਸਟੋਰ ਤੇ।
ਹਾਂਜੀ।
ਹਜ਼ਾਰ ਵਾਲਾ ਸੂਟ ਤੁਹਾਨੂੰ ਰੇਟ ਮਿਲਣਾ ਸਿਰਫ ਇਹਦਾ ਪੰਜ ਸੌ ਪੰਜਾਹ ਰੁਪਏ ਦਾ ਜੀ, ਚਿਕਨ ਪਲਾਜੋ ਦੀ ਸਲਵਾਰ ਨਾਲ।
ਲਓ ਜੀ, ਪੰਜ ਸੌ। ਠੀਕ ਆ ਜੀ।
ਲੋ ਜੀ, ਕੈਮਰਿਕ ਦਾ ਸੂਟ ਚਿਕਨ ਦੀ ਪਲਾਜ਼ੋ ਨਾਲ ਧਮਾਕੇ।
ਠੀਕ ਆ ਜੀ। ਨਾਲ ਹੈ ਨਾ।
ਹਾਂਜੀ ਹਾਂਜੀ, ਪੰਦਰਾਂ ਪੰਦਰਾਂ ਸੂਟ ਵਿਕਦਾ ਭਾਜੀ, ਇਹ ਵੀ ਤੁਹਾਨੂੰ ਸੱਤ ਅੱਠ ਸੌ ਦੀ ਰੇਂਜ 'ਚ ਮਿਲ ਜਾਣੇ
ਠੀਕ ਆ, ਬਾਕੀ ਕੱਪੜਾ ਦੇਖੋ ਕਿਵੇਂ ਪਿਆ ਨਾ ਸਾਰਾ, ਤੁਸੀਂ ਜਾ ਕੇ ਦੇਖ ਸਕਦੇ ਹੋ।
ਭਾਜੀ।
ਲਓ ਵੀ।
ਡਿਜ਼ਾਈਨਿੰਗ ਦੇਖੋ, ਵੱਖਰੇ ਸੌਦੇ ਸਾਡੇ ਕੋਲ, ਚਿਕਨਕਾਰੀ ਦੇ ਕੰਮ ਚੈੱਕ ਕਰੋ।
ਓਕੇ।
ਇਹ ਦੇਖੋ, ਇਹ ਆਏਗੀ ਬੋਟਮ,
ਲਓ ਵੀ। ਓਕੇ, ਇਹ ਬਾਟਮ ਆ ਗਈ। ਠੀਕ ਆ ਜੀ।
ਇਹ ਆਏਗਾ ਦੁਪੱਟਾ ਨਾਲ।
ਓਕੇ।
ਦੇਖੋ ਭਾਜੀ ਸੂਟ ਤੇ ਪੱਚੀ ਸੌ ਦਾ ਸੂਟ ਹੈ ਭਾਜੀ, ਇਹ ਆਪਾਂ ਦੇ ਦੇਣਾ ਸਿਰਫ ਰੇਟ ਨੌ ਸੌ ਪੰਜਾਹ ਰੁਪਏ।
ਲਓ ਜੀ, ਨੌ ਸੌ ਪੰਜਾਹ ਰੁਪਏ ਜਿਹੜਾ ਪੱਚੀ ਸੌ ਦਾ।
ਇਹ ਦੇਖੋ ਭਾਜੀ, ਇੱਦਾਂ ਪਾਰਸਲ ਭਾਜੀ ਮਾਲ ਆ ਰਹੇ, ਇੱਦਾਂ ਕੁਆਂਟੀਆਂ ਮੰਗਣੇ।
ਹਾਂਜੀ। ਠੀਕ ਆ ਜੀ।
ਦੇਖੋ ਇਹ ਮਾਲ ਆ ਰਹੇ ਆ ਤੇ ਇਹ ਪਿੱਛੇ ਮਾਲ ਜਾ ਰਹੇ ਆ ਭਾਜੀ।
ਲਓ ਵੀ, ਇਹ ਚੱਕੋ ਹੈ ਨਾ।
ਇਹ ਦੇਖੋ, ਮਾਲ ਆ ਵੀ ਰਿਹਾ, ਜਾ ਵੀ ਰਿਹਾ ਸਾਡੇ ਕੋਲ ਭਾਜੀ ਸਟਾਕ।
ਓਕੇ। ਆ ਜਾ ਰਹੇ ਨੇ ਪਾਰਸਲ। ਠੀਕ ਆ ਜੀ।
ਇਹ ਦੇਖੋ, ਕੋਈ ਜੰਮੂ ਜਾ ਰਿਹਾ, ਕੋਈ ਹਿਮਾਚਲ, ਸਾਰੇ ਆਨਲਾਈਨ ਵੀ ਕੋਈ ਵੀਡੀਓ ਕਾਲ ਤੇ ਮੰਗਾਣਾ ਕਪੜਾ, ਕੋਈ ਕਸਟਮਰ ਨੇ ਵੀਡੀਓ ਕਾਲ ਤੇ ਮੰਗਾਇਆ, ਇਹ ਖੁਦ ਲੈ ਕੇ ਗਏ ਨੇ।
ਓਕੇ। ਹਾਂਜੀ।
ਕਿੰਨੀ ਦੂਰੋਂ ਦੂਰੋਂ ਆ ਰਹੇ ਭਾਈ, ਜੰਮੂ, ਹਿਮਾਚਲ, ਹਰਿਆਣਾ, ਪੰਜਾਬ ਮੰਡੀ, ਇਹ ਲੈ ਕੇ ਜਾ ਰਹੇ ਭਰ ਭਰ ਕੇ ਪਾਰਸਲ।
ਓਕੇ। ਹਾਂਜੀ। ਮਤਲਬ ਵੀਡੀਓ ਕਾਲ ਤੇ ਵੀ ਮਤਲਬ ਨਾ ਤੁਸੀਂ ਸਿਲੈਕਟ ਕਰ ਸਕਦੇ ਹੋ।
ਭਾਜੀ ਹਿਸਾਬ ਲਾ ਲਓ, ਇੰਨਾ ਭਾਰਾ ਪਾਰਸਲ, ਸਿਰਫ ਬਿੱਲ ਕਿੰਨਾ ਬਣਿਆ?
ਹਾਂਜੀ।
ਪੰਦਰਾਂ ਹਜ਼ਾਰ ਰੁਪਇਆ।
ਲਓ ਜੀ, ਇਹਦਾ ਪੰਦਰਾਂ ਹਜ਼ਾਰ ਬਿੱਲ ਬਣਿਆ ਬਾਈ ਕਹਿੰਦਾ।
ਹਾਂਜੀ ਹਾਂਜੀ ਬਾਜ਼ਾਰ ਜਾਓਗੇ ਜੀ ਚਾਲੀ ਹਜ਼ਾਰ ਰੁਪਏ ਦਾ ਬਿੱਲ ਹੈ।
ਸਹੀ ਗੱਲ ਆ ਜੀ।
ਕੋਟਨ ਦੇ ਸੂਟ ਭਾਜੀ, ਬੁਟੀਕ ਵਾਲੇ, ਚੰਡੀਗੜ੍ਹ ਤੇ ਹਰ ਤਰ੍ਹਾਂ ਦਾ ਟੇਸਟ ਤੁਹਾਨੂੰ ਇੱਥੇ ਮਿਲਣਾ।
ਹਾਂਜੀ। ਠੀਕ ਆ ਜੀ।
ਬਰਬਰੀ ਸਿਲਕ, ਪਾਰਟੀ ਵੇਅਰ ਸੂਟ ਇਹ ਦੇਖੋ ਤੁਹਾਨੂੰ ਮਿਲ ਜਾਣੇ ਇੱਥੇ। ਲਓ ਜੀ, ਇਸ ਤੋਂ ਇਲਾਵਾ ਤੁਸੀਂ ਵਿਆਹ ਸ਼ਾਦੀਆਂ ਉਸੇ ਕੱਪੜਾ ਲੈਣਾ ਭਾਜੀ, ਉਹ ਵੀ ਤੁਹਾਨੂੰ ਦਾਜ ਦਾ ਕੱਪੜਾ, ਲੱਖ ਦਾ ਕੱਪੜਾ ਇੱਥੇ ਮਿਲਣਾ ਤੀਹ ਹਜ਼ਾਰ ਚ।
ਹਾਂਜੀ। ਲਓ ਵੀ ਲੱਖ ਰੁਪਏ ਦਾ ਕੱਪੜਾ ਜੇ ਦਾਜਵਰੀ ਵਾਸਤੇ ਲੈਣਾ, ਬਾਈ ਕਹਿੰਦਾ ਤੀਹ ਹਜ਼ਾਰ ਦਾ।
ਇਹ ਦੇਖੋ ਪਿਓਰ ਬਰਬਰੀ ਦੇ ਸੂਟ, ਜਿਨ੍ਹਾਂ ਦੇ ਘਰ ਮੈਰਿਜ ਹੈ ਉਹਨਾਂ ਨੂੰ ਫਟਾਫਟ ਵਿਜ਼ਿਟ ਕਰੋ।
ਓਕੇ। ਇਹ ਤਾਂ
ਲੱਖ ਵਾਲਾ ਕੱਪੜਾ ਤੂੰ ਇੱਥੇ ਮਿਲਣਾ ਤੀਹ ਹਜ਼ਾਰ ਸੱਚਦਾਨੰਦ ਤੇ।
ਇਹ ਤਾਂ ਮਹਿੰਗਾ ਹੋਊਗਾ ਸੂਟ, ਕਿੰਨੇ ਦਾ ਜੀ ਇਹ?
ਤਿੰਨ ਭਾਜੀ ਤਿੰਨ ਹਜ਼ਾਰ ਦਾ ਵਿਕਦਾ, ਆਪਾਂ ਦੇ ਦੇਣਾ ਇਹਦਾ ਰੇਟ ਸਿਰਫ ਅੱਠ ਸੌ ਪਚਾਨਵੇਂ ਰੁਪਏ ਦਾ।
ਲਓ ਜੀ, ਅੱਠ ਸੌ ਪਚਾਨਵੇਂ ਰੁਪਏ।
ਪੂਰਾ ਬਰਬਰੀ ਦਾ ਸੂਟ ਹੈ ਭਾਜੀ, ਨਾਲ ਆਊਗਾ ਬਰਬਰੀ ਦਾ ਦੁਪੱਟਾ, ਰੰਗ ਚਾਰ ਚਾਰ, ਤੁਸੀਂ ਵੈਰਾਈਟੀ ਜਿੰਨੀ ਮਰਜ਼ੀ ਬਣਾ ਲਓ।
ਠੀਕ ਆ ਜੀ। ਲਓ ਜੀ, ਨਾਲ ਬਰਬਰੀ ਦਾ ਦੁਪੱਟਾ। ਠੀਕ ਆ ਜੀ।
ਲਓ ਜੀ, ਬਨਾਰਸੀ ਆਰਟੀਕਲ ਦੇਖੋ, ਸਭ ਤਰ੍ਹਾਂ ਦੇ taste.
ਹਾਂਜੀ। Okay.
Hello, boutique style suit check ਕਰੋ,
ਲਓ ਜੀ, ਆ ਬੁਟੀਕ ਸਟਾਈਲ ਆ ਗਿਆ ਹੈ ਨਾ।
ਪੰਦਰਾਂ ਸੌ ਪਚਾਨਵੇਂ ਵਾਲਾ ਸੂਟ, ਰੇਟ ਮਿਲਣਾ ਸਿਰਫ ਇਹਦਾ ਸੱਤ ਸੌ ਪਚਾਨਵੇਂ ਰੁਪਏ, ਗੋਟਾ ਪੱਟੀ ਦਾ ਦੁਪੱਟੇ ਨਾਲ ਭਾਜੀ, ਚੈੱਕ ਕਰੋ ਆਰਟੀਕਲ।
ਠੀਕ ਆ ਜੀ। ਲਓ ਜੀ, ਸੱਤ ਸੌ ਪਚਾਨਵੇਂ ਰੁਪਏ। ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਨੇ।
ਲਓ ਜੀ, ਕਰੇਪ ਦੇ ਸੂਟ ਭਾਜੀ ਦੇਖੋ, ਬੁਟੀਕ ਵਾਲੇ ਸੂਟ ਜਿਹੜਾ ਬਾਰਾਂ ਬਾਰਾਂ ਸੌ ਦਾ ਵਿਕਦਾ, ਅਸੀਂ ਬਹੁਤ ਹੀ ਰੇਟ ਘੱਟ ਕਰਤਾ ਭਾਜੀ ਇਹਦਾ ਵੀ, ਆਫਰ ਲਾ ਦੀਆਂ ਰੱਖੜੀਆਂ ਤੱਕ ਦੀ।
ਹਾਂਜੀ। ਇਹਦੀ ਕੀ ਆਫਰ ਲਾਤੀ ਜੀ?
ਭਾਜੀ ਇਹ ਵੀ ਤੁਹਾਨੂੰ ਬਹੁਤ ਹੀ ਮਿੱਠੇ ਰੇਟ 'ਚ ਬਾਰਾਂ ਸੌ ਦਾ ਸੂਟ ਦੁਪੱਟਾ ਨਾਲ, ਰੇਟ ਮਿਲਣਾ ਸਿਰਫ ਇਹਦਾ ਪੰਜ ਸੌ ਪਚਾਨਵੇਂ ਰੁਪਏ।
ਓਕੇ। ਠੀਕ ਆ ਜੀ। ਲਓ ਜੀ, ਪੰਜ ਸੌ ਪਚਾਨਵੇਂ ਰੁਪਏ।
ਲਓ ਜੀ, ਇਹ ਦੇਖੋ ਫੁੱਲ ਚਿਕਨ ਦਾ ਸੂਟ, ਬਾਰਾਂ ਸੌ ਗਿਆਰਾਂ ਸੌ ਵਾਲੇ ਸੂਟ ਆਰਟੀਕਲ, ਸਿਰਫ ਰੇਟ ਮਿਲਣਾ ਬਹੁਤ ਹੀ ਘੱਟ ਚਾਰ ਸੌ ਪਚਾਨਵੇਂ ਰੁਪਏ ਦਾ ਭਾਜੀ, ਨਾਲ ਦੁਪੱਟੇ ਵੀ ਨਾਲ ਆਣਗੇ।
ਹਾਂਜੀ। ਠੀਕ ਆ ਜੀ, ਚਾਰ ਸੌ ਪਚਾਨਵੇਂ।
ਹਾਂਜੀ, ਉਸ ਤੋਂ ਇਲਾਵਾ ਤੁਸੀਂ ਫੈਂਸੀ ਸੂਟ ਦੇਖਣੇ, ਫੈਂਸੀ ਸੂਟ ਸਾਡੇ ਕੋਲ ਬਹੁਤ ਮਿਲ ਜਾਣੇ ਆ।
ਓਕੇ।
ਇਹ ਦੇਖੋ ਔਰਗੈਂਜਾ ਦੇ, ਮਸਲੀਨ ਦੇ, ਬਹੁਤ ਤਰ੍ਹਾਂ ਦੀ ਆਰਟੀਕਲ ਹੈ ਭਾਜੀ। ਇਹ ਦੇਖੋ, ਸਵੇਰ ਤੋਂ ਸ਼ਾਮ ਪੈ ਜੂਗੇ ਤੁਸੀਂ, ਤੁਹਾਡੀ ਵੈਰਾਈਟੀ ਨਹੀਂ ਸਾਡੀ ਮੁੱਕਣੀ।
ਠੀਕ ਆ, ਠੀਕ ਆ ਜੀ। ਹਾਂਜੀ। ਠੀਕ ਆ ਜੀ।
ਹੈਲੋ ਹੈਲੋ, ਨੈਚੁਰਲ ਕਰੇਪ ਦਾ ਸੂਟ ਭਾਜੀ,
ਓਕੇ।
ਹੈਲੋ, ਬਾਜੂ ਵਰਕ ਦੇ ਨਾਲ ਪਿਓਰ ਦਾ ਦੁਪੱਟਾ।
ਲਓ ਵੀ ਨੈਚੁਰਲ ਕਰੇਪ
ਲੋ ਭਾਜੀ, ਬਾਈ ਸੌ ਪਚਾਨਵੇਂ ਵਾਲਾ ਸੂਟ ਹੈ ਭਾਜੀ, ਵਾਲਾ ਪਿਓਰ ਦਾ ਸੂਟ, ਰੇਟ ਮਿਲਣਾ ਸਿਰਫ ਇਹਦਾ ਪਿਓਰ ਦੇ ਦੁਪੱਟੇ ਨਾਲ ਸੱਤ ਸੌ ਪਚਾਨਵੇਂ ਰੁਪਏ ਦਾ
ਤੇ ਆਹ ਆ ਗਿਆ ਦੁਪੱਟਾ ਇਹਦੇ ਨਾਲ। ਠੀਕ ਆ ਜੀ। ਲਓ ਜੀ, ਸੱਤ ਸੌ ਪਚਾਨਵੇਂ ਰੁਪਏ ਆ ਵੀ, ਇਹ 'ਤੇ ਵੀ ਆਫਰ ਲਾਤੀ।
ਇਹ ਵਾਲਾ ਸੂਟ। ਹਾਂਜੀ ਭਾਜੀ, ਬਹੁਤ ਹੈਲੋ, ਚਾਕਲੇਟ ਦਾ ਸੂਟ ਕਾਟਨ ਦਾ, ਮੈਂ ਕਹਿੰਦਾ ਬੁਟੀਕਾਂ ਵਾਲੇ ਡਿਜ਼ਾਈਨ ਤੁਹਾਨੂੰ ਇੰਨੇ ਸੋਹਣੇ ਮਿਲ ਜਾਣੇ ਆ, ਕਹਿਣ ਦੀ ਹੱਦ ਨਹੀਂ।
ਓਕੇ। ਠੀਕ ਆ ਜੀ। ਬਾਕੀ ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ਾਪ 'ਤੇ ਵਿਜ਼ਿਟ ਕਰ ਲਿਓ। ਤੇ ਜਿਹਨੇ ਵੇਚਣ ਵਾਸਤੇ ਲੈਣਾ ਜਾਂ ਜਿਹਨੇ ਇਕੱਠਾ ਕੱਪੜਾ ਲੈਣਾ ਹਨਾ, ਜਿੰਨਾ ਮਰਜ਼ੀ ਲੈ ਜਿਓ।
ਜਿੰਨਾ ਮਰਜ਼ੀ ਮਾਲ ਲੈ ਜਾਓ ਭਾਜੀ, ਜਿੰਨਾ ਮਰਜ਼ੀ ਮਾਲ। ਇਹ ਦੇਖੋ ਚਾਕਲੇਟ ਦੇ ਸੂਟ ਭਾਜੀ ਤੁਹਾਨੂੰ ਸਾਢੇ ਪੰਜ ਸੌ ਸਾਢੇ ਛੇ ਸੌ ਤੋਂ ਸਟਾਰਟ ਹੋਏ ਨੇ।
ਓਕੇ।
ਹੈਲੋ, ਦੇਖੋ ਭਾਜੀ ਆਈਟਮਾਂ, ਮਤਲਬ ਤੁਹਾਨੂੰ ਬਾਜ਼ਾਰ ਨਾਲ ਕੁਝ ਵੱਖਰਾ ਮਿਲੂਗਾ, ਰੇਟ ਵੀ ਅੱਧੋ ਅੱਧਾ ਆਫਰ ਲਾਈ ਆਪਾਂ।
ਓਕੇ। ਠੀਕ ਆ, ਠੀਕ ਆ ਜੀ।
ਲਓ ਜੀ, ਆ ਚੈੱਕ ਕਰੋ ਬਲੈਕ ਦੇ ਉੱਤੇ ਹੈ ਨਾ।
ਦੇਖੋ ਭਾਜੀ, ਪੀਸ ਦੇਖੋ, ਸ਼ਿਮਰ ਦੇ ਉੱਤੇ ਨਾਲ ਦੁਪੱਟਾ ਚਮਚਮਾਂਦਾ।
ਠੀਕ ਆ ਜੀ।
ਮਾਰਕੀਟ ਡੰਮੀਆਂ ਦੇ ਲਾ ਕੇ ਵੇਚਦੇ ਪੰਦਰਾਂ ਸੌ ਰੁਪਏ ਦਾ ਸੂਟ, ਆਪਾਂ ਇਹਦਾ ਰੇਟ ਦੇ ਦੇਣਾ ਸਿਰਫ ਸਾਢੇ ਚਾਰ ਸੌ ਰੁਪਏ।
ਓਕੇ। ਲਓ ਜੀ, ਸਿਰਫ ਸਾਢੇ ਚਾਰ ਸੌ ਰੁਪਏ।
ਸੂਟ ਚੈੱਕ ਕਰੋ ਭਾਜੀ, ਚਮਚਮ ਕਰਦਾ ਪੀਸ।
ਹਾਂਜੀ ਹਾਂਜੀ। ਸਿਰਫ ਸਾਢੇ ਚਾਰ ਸੌ ਦਾ ਤੁਹਾਨੂੰ ਸੂਟ ਮਿਲ ਜਾਣਾ। ਬਾਈ ਕਹਿੰਦਾ ਮਾਰਕੀਟ 'ਚ ਪੰਦਰਾਂ ਸੌ ਸੋਲਾਂ ਸੌ ਦਾ ਵਿਕਦਾ।
ਇਹ ਦੇਖੋ ਚਿਕਨਕਾਰੀ ਦੇ ਸੂਟ, ਲੇਕਿਨ ਧਿਆਨ ਰੱਖਿਓ ਆਫਰ ਲੱਗੀ ਹੈ ਭਾਜੀ, ਧਿਆਨ ਰੱਖਿਓ ਛੱਬੀ ਜੁਲਾਈ ਦੋ ਹਜ਼ਾਰ ਪੱਚੀ, ਬਾਰਾਂ ਸੌ ਪਚਾਨਵੇਂ ਵਾਲਾ ਸੂਟ ਭਾਜੀ ਚਿਕਨਕਾਰੀ ਦਾ ਸਿਰਫ ਰੇਟ ਮਿਲਣਾ ਸਾਢੇ ਪੰਜ ਸੌ ਰੁਪਏ।
ਓਕੇ। ਲਓ ਜੀ, ਛੱਬੀ ਜੁਲਾਈ ਤੱਕ ਲਾਸਟ ਇਹ ਆਫਰ ਆ ਨਾ। ਤੇ ਬਾਕੀ ਠੀਕ ਆ ਜੀ, ਬਾਕੀ ਤੁਸੀਂ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਰੈਡੀਮੇਡ ਸੂਟ ਲੈਣੇ ਆ, ਅਨਸਟਿਚ ਲੈਣੇ ਆ, ਦਾਜਵਰੀ ਦੇ ਲੈਣੇ ਆ, ਹਰ ਤਰ੍ਹਾਂ ਦਾ ਵੇਚਣ ਵਾਸਤੇ ਲੈਣਾ ਹੈ, ਫਟਾਫਟ ਵਿਜ਼ਿਟ ਕਰਨਾ।
ਹਾਂਜੀ।
ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ।
ਠੀਕ ਆ ਜੀ।
ਲਓ ਜੀ, ਬੁਟੀਕਸ ਵਾਲੇ ਸੂਟ,
ਲਓ ਜੀ, ਆ ਬੁਟੀਕ ਵਾਲੇ ਆ ਗਏ ਨਾ ਸਾਰੇ।
ਇਹ ਦੇਖੋ ਸੂਟ ਭਾਜੀ, ਬਹੁਤ ਹੀ ਘੱਟ ਰੇਟਾਂ 'ਚ ਭਾਜੀ ਕੱਪੜੇ ਮਿਲ ਜਾਣੇ, ਬਹੁਤ ਹੀ ਮਾਰਕੀਟ ਵੈਰਾਈਟੀ ਨਹੀਂ ਖਤਮ ਹੋਣੀ।
ਇੱਦਾਂ ਦਾ ਤੁਹਾਨੂੰ ਬਹੁਤ ਕਲੈਕਸ਼ਨ ਦੇਖਣ ਨੂੰ ਮਿਲ ਜੂ। ਠੀਕ ਆ ਜੀ।
ਕੁੜਤਾ ਪਜਾਮਾ ਲੈਣਾ ਭਾਜੀ, ਕੁੜਤਾ ਪਜਾਮਾ ਮਿਲੇਗਾ।
ਲਓ ਜੀ, ਕੁੜਤੇ।
ਪੈਂਟਾਂ ਸ਼ਰਟਾਂ ਸਾਡੇ ਕੋਲ ਸੌ ਰੁਪਏ ਤੋਂ ਸਟਾਰਟ ਹੈ।
ਓਕੇ।
ਸੀਆਰਐਮ ਦੀ ਲੈਣੀ ਹੈ ਢਾਈ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਤੋਂ ਉਹ ਵੀ ਸਟਾਰਟ ਹੋ ਜਾਣੀ ਆਪਣੀਆਂ।
ਠੀਕ ਆ ਜੀ।
ਹਰ ਘਰ ਦਾ ਕੱਪੜਾ ਮਿਲਣਾ ਹੈ, ਮਸਲੀਨ ਦੇ ਸੂਟ, ਹੈਵੀ ਸੂਟ, ਸਭ ਕੁਝ ਮਿਲ ਜਾਣਾ।
ਹਾਂਜੀ।
ਦੇਖੋ ਪਾਰਸਲ ਤੁਸੀਂ ਹਿਸਾਬ ਲਾ ਸਕਦੇ ਹੋ ਕਿੰਨੇ ਲੋਕੀ ਪਾਰਸਲ ਲੈ ਕੇ ਜਾ ਰਹੇ ਹੋ ਜੀ।
ਬਾਕੀ ਬ੍ਰਾਈਡਲ ਆਪਾਂ ਕਲੈਕਸ਼ਨ ਹਾਂਜੀ, ਬਾਕੀ ਆਪਾਂ ਬ੍ਰਾਈਡਲ ਕਲੈਕਸ਼ਨ ਤੁਹਾਨੂੰ ਥੋੜ੍ਹੀ ਦਿਖਾ ਵੀ ਦਿੰਦੇ ਹਾਂ।
ਹੁਣ ਤੁਹਾਨੂੰ ਬ੍ਰਾਈਡਲ ਆਪਣੇ ਫਲੋਰ ਤੇ ਲੈ ਕੇ ਜਾਣਾ, ਫਸਟ ਸੈਕਿੰਡ ਫਲੋਰ ਤੇ।
ਹਾਂਜੀ ਭਾਜੀ।
ਲੋ ਸਰ, ਹੁਣ ਆਪਾਂ ਆ ਗਏ ਹਾਂ ਉੱਪਰਲੇ ਦਾਜਵਰੀ ਕਲੈਕਸ਼ਨ ਤੇ ਜੀ।
ਓਕੇ।
ਇੱਥੇ ਤੁਹਾਨੂੰ ਮਿਲਣਗੀਆਂ ਦਾਜਵਰੀ ਦੀ ਆਈਟਮਾਂ ਸਾਰੀਆਂ, ਜਿਹੜਾ ਬਾਜ਼ਾਰ 'ਚ ਵਿਕਦੇ ਭਾਜੀ ਇਹ ਵਾਲੇ ਸੂਟ ਡੰਮੀਆਂ ਦੇ ਲਾ ਕੇ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ ਸੂਟ ਭਾਜੀ, ਤੁਸੀਂ ਆਪ ਚੈੱਕ ਕਰ ਲਓ, ਪਿਓਰ ਓਰੀਜਨਲ ਕਲਕੱਤਾ ਦੇ, ਬਨਾਰਸੀ ਦੇ ਪੀਸ ਮਿਲ ਜਾਣੇ ਆ।
ਠੀਕ ਹੈ। ਓਕੇ।
ਆਪਾਂ ਤੁਹਾਨੂੰ ਪੂਰੇ ਇਹੋ ਜਿਹੇ ਸੂਟ ਭਾਜੀ ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਕਰ ਦੇਣੇ ਆ, ਪੂਰੇ ਹੈਵੀ ਸੂਟ ਦੋ ਹਜ਼ਾਰ ਪੱਚੀ ਸੌ ਦੇ ਪਿਓਰ ਬਰਬਰੀ ਦੇ ਸੂਟ, ਪਿਓਰ ਹੈਵੀ ਬਰਬਰੀ।
ਲਓ ਵੀ, ਦੋ ਹਜ਼ਾਰ ਪੱਚੀ ਸੌ ਤੋਂ। ਠੀਕ ਆ ਜੀ।
ਆਪਾਂ ਇੱਦਾਂ ਸੂਟ ਜਿਹੜੇ ਬਾਜ਼ਾਰ 'ਚ ਛੇ ਹਜ਼ਾਰ, ਪਚਵੰਜਾ ਸੌ, ਸੱਤ ਹਜ਼ਾਰ ਅੱਧਾ ਵਿਕਦੇ ਪਏ ਆ, ਆਪਾਂ ਦੇ ਦੇਣੇ ਭਾਜੀ ਅੱਧੇ ਰੇਟ 'ਚ ਭਾਜੀ, ਅੱਧਾ ਰੇਟ ਕਰਤਾ ਸਟਾਕ ਸਾਰਾ ਹੀ, ਸਾਰੇ ਕੱਪੜੇ ਦੇ ਅੱਧੇ ਰੇਟ ਦਾ ਸਟਾਕ ਕਰਤਾ ਆਪਾਂ ਅੱਧੇ ਰੇਟ ਦੇ ਵਿੱਚ ਭਾਜੀ।
ਹਾਂਜੀ ਹਾਂਜੀ। ਲਓ ਜੀ, ਆਹ ਬ੍ਰਾਈਡਲ ਸੂਟ ਤੁਹਾਨੂੰ ਨਾ। ਓਕੇ ਓਕੇ। ਇਹ ਸਾਰੇ ਵਰਕ 'ਚ ਆ ਗਏ ਜੀ ਇਹ?
ਅੱਠ ਅੱਠ ਹਜ਼ਾਰ ਦੇ ਸੂਟ ਆਪਾਂ ਦੋ ਹਜ਼ਾਰ ਪੱਚੀ ਸੌ, ਤਿੰਨ ਹਜ਼ਾਰ ਦੇ ਅੰਦਰ ਅੰਦਰ ਇੱਦਾਂ ਦੀ ਆਈਟਮਾਂ ਸਟਾਰਟ ਕਰ ਦੇਣੀਆਂ।
ਠੀਕ ਆ ਜੀ।
ਇਹ ਦੇਖੋ ਜੀ, ਪਿਓਰ ਫੈਂਸੀ ਬੇਸ ਆ ਭਾਜੀ, ਪੂਰੇ ਫੈਂਸੀ ਬੇਸ।
ਲਓ ਜੀ।
ਸੇਲਾਂ ਲਾਤੀਆਂ, ਭਾਰੀਆਂ ਆਫਰਾਂ ਲਾਤੀਆਂ ਸੱਚੀਦਾਨੰਦ ਸਿਲਕ ਸਟੋਰ ਤੇ।
ਠੀਕ ਆ ਜੀ।
ਛੱਬੀ ਜੁਲਾਈ ਤੱਕ ਸਟਾਕ ਕਲੀਅਰ ਕਰਨਾ ਭਾਜੀ, ਮਾਲ ਖਤਮ ਕਰਨਾ ਹੈ।
ਲਓ ਜੀ, ਆ ਵੀ ਬਾਈ ਕਹਿੰਦਾ ਸਟਾਕ ਕਲੀਅਰ ਕਰਨਾ ਹੈ ਨਾ, ਤੇ ਸਾਰੇ ਹੈਵੀ ਸੂਟ ਅੱਧੇ ਰੇਟ 'ਚ ਕਰਤੇ।
ਸਾਰੇ ਹੈਵੀ ਸੂਟ ਭਾਜੀ ਅੱਧੇ ਰੇਟ 'ਚ ਕਰਤੇ, ਘੱਟ ਵਾਲੇ ਸੂਟ ਭਾਜੀ ਜਿਹੜਾ ਮਰਜ਼ੀ ਮਾਲ ਚੱਕ ਲਓ, ਅਸੀਂ ਪੰਜਾਹ ਪਰਸੈਂਟ ਸੱਠ ਪਰਸੈਂਟ ਤੱਕ ਦੀ ਆਫਰ ਲਾ ਚੁੱਕੇ ਹੋਏ ਹਾਂ।
ਠੀਕ ਆ ਜੀ। ਲਓ ਵੀ ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਜਾਓ ਨਾ, ਵੱਡੀਆਂ ਆਫਰਾਂ ਲਾਤੀਆਂ।
ਛੱਬੀ ਜੁਲਾਈ ਤੱਕ ਭੈਣਾਂ ਭਰਾਵਾਂ ਦੇ ਰੱਖੜੀਆਂ ਦਾ ਸਭ ਤੋਂ ਵੱਡੀ ਮੇਲਾ ਲਾ ਦੇਣਾ। ਇਹ ਦੇਖੋ ਜੀ, ਪਿਓਰ ਦੇ ਸੂਟ ਪਚਾਸੀ ਸੌ ਵਾਲਾ ਸੂਟ ਭਾਜੀ, ਇਹ ਵੀ ਤੁਹਾਨੂੰ ਅੱਧੇ ਰੇਟ 'ਚ ਭਾਜੀ ਤਿੰਨ ਹਜ਼ਾਰ ਪੈਂਤੀ ਸੌ ਦੇ ਅੰਦਰ ਅੰਦਰ।
ਓਕੇ। ਲਓ ਜੀ। ਲਓ ਵੀ, ਤਿੰਨ ਹਜ਼ਾਰ ਪੈਂਤੀ ਸੌ ਤੁਹਾਨੂੰ ਜਿਹੜੇ ਦਸ ਦਸ ਹਜ਼ਾਰ ਦੇ ਸੂਟ ਨੇ ਨਾ।
ਲਓ ਜੀ, ਹੈਂਡ ਵਰਕ ਦੇ ਸੂਟ ਜਿਹੜੇ ਛੇ ਛੇ ਹਜ਼ਾਰ ਸੱਤ ਸੱਤ ਹਜ਼ਾਰ ਵਿਕਦੇ ਪਏ ਆ, ਆਪਾਂ ਰੇਟ ਭਾਜੀ ਇਹ ਵੀ ਤੁਹਾਨੂੰ ਘੱਟ ਹੀ ਦੇਣਾ ਪੈਂਤੀ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਦੇ ਅੰਦਰ ਅੰਦਰ।
ਹਾਂਜੀ। ਲਓ ਜੀ, ਪੈਂਤੀ ਸੌ, ਤਿੰਨ ਹਜ਼ਾਰ।
ਇਹ ਦੇਖੋ ਭਾਜੀ, ਇੱਦਾਂ ਦੇ ਸੂਟ ਜਿਹੜੇ ਬਹੁਤ ਹੀ ਮਹਿੰਗੇ ਰੇਟ 'ਚ ਵਿਕਦੇ ਪਏ, ਆਪਾਂ ਸੂਟ ਪੱਚੀ ਸੌ ਦੇ ਅੰਦਰ ਅੰਦਰ ਸਟਾਰਟਿੰਗ ਹੋਈ ਨਹੀਂ ਇੱਦਾਂ ਦੀ ਆਈਟਮਾਂ।
ਹਾਂਜੀ। ਲਓ ਜੀ, ਪੱਚੀ ਸੌ ਦੇ ਸੂਟਾਂ ਤੋਂ ਸਟਾਰਟ।
ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਇੱਦਾਂ ਦੀ ਰੇਂਜ ਆਈ ਜਾਣੀ ਆ ਤੁਹਾਨੂੰ।
ਠੀਕ ਆ ਜੀ।
ਇਹ ਦੇਖੋ ਜੀ, ਬਹੁਤ ਹੀ ਲਖਨਊ ਦਾ ਵਰਕ, ਪੂਰਾ ਹੈਂਡ ਵਰਕ ਨਾਲ ਦੁਪੱਟੇ ਦੇਖੋ ਸਾਰੇ ਫੈਂਸੀ ਟੋਟਾ ਰੋਰੀਆ ਸ਼ਿਮਰ ਦੇ ਅੱਠ ਅੱਠ ਹਜ਼ਾਰ ਦੇ ਸੂਟ ਅਸੀਂ ਅੱਧੇ ਰੇਟਾਂ 'ਚ ਦੇ ਦੇਣੇ ਭਾਜੀ, ਹਾਫ ਰੇਟ ਕਰ ਲਓ ਤੁਸੀਂ।
ਹਾਂਜੀ। ਲਓ ਵੀ, ਲਖਨਊ ਦੇ ਵੀ ਤੁਹਾਨੂੰ ਮਿਲ ਜਾਣਗੇ। ਓਕੇ ਜੀ, ਠੀਕ ਆ ਜੀ।
ਇਸ ਤੋਂ ਇਲਾਵਾ ਤੁਹਾਨੂੰ ਭਾਜੀ ਦੇਖੋ ਸਟਾਕ ਦਿਖਾਇਆ ਸਾਰੇ ਤੇ ਅਸੀਂ ਡਿਸਕਾਊਂਟ ਲਾਤਾ ਸਾਰੀ ਆਈਟਮਾਂ, ਭਾਵੇਂ ਤੁਸੀਂ ਰੈਡੀਮੇਡ ਲੈਣਾ ਹੈ, ਅਨਸਟਿਚ ਲੈਣਾ ਹੈ, ਘੱਟੋ ਘੱਟ ਸੱਠ ਸੱਤਰ ਸੱਤਰ ਪਰਸੈਂਟ ਅਸੀਂ ਡਿਸਕਾਊਂਟ ਲਾਤੇ ਰਖੜੀਆਂ ਦੇ।
ਹਾਂਜੀ ਹਾਂਜੀ। ਹਾਂਜੀ। ਠੀਕ ਆ ਜੀ। ਲਓ ਜੀ।
ਫਾਇਦਾ ਕਰਾਉਣਾ ਹੈ, ਫਟਾਫਟ ਵਿਜ਼ਿਟ ਕਰਨਾ ਹੈ, ਕੰਮ ਸ਼ੁਰੂ ਕਰਨਾ ਹੈ, ਵੇਚਣ ਵਾਸਤੇ ਲੈਣਾ ਹੈ, ਦਾਜਵੜੀ ਦਾ ਕੱਪੜਾ ਲੈਣਾ ਹੈ, ਸੋਚਣ ਦੀ ਲੋੜ ਨਹੀਂ ਹੈ।
ਓਕੇ।
ਜੁਲਾਈ ਛੱਬੀ ਤੱਕ ਦੀ ਵੱਡੀ ਆਫਰ ਹੈ, ਧਿਆਨ ਰੱਖਿਓ।
ਠੀਕ ਆ ਜੀ।
ਧੰਨਵਾਦ ਜੀ।
ਲਓ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।